ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਕਰੰਟ ਅਫੇਅਰ ਬਾਈ ਤੋਂ ਲੈ ਕੇ ਚੌਵੀ ਜਨਵਰੀ ਤੱਕ। ਤੇ ਤੁਹਾਨੂੰ ਪਤਾ ਕਿ ਜਿਹੜੀ ਵੀ ਕੋਈ ਵੀ ਆਪਾਂ ਇੱਕ ਵੀਡੀਓ ਪਾਉਣੇ ਹੁੰਦੇ ਆ ਰਾਜੇ, ਉਹਦੇ ਦੇ ਵਿੱਚ ਆਪਣੇ ਤਿੰਨ ਦਿਨਾਂ ਦੇ ਕਰੰਟ ਅਫੇਅਰ ਕੰਪਲੀਟ ਹੁੰਦੇ ਆ, ਕਿ ਤਿੰਨ ਦਿਨਾਂ ਦੇ ਕਰੰਟ ਅਫੇਅਰ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਕੰਪਲੀਟ ਕਰਵਾ ਦਈਦੇ ਆ। ਹਜੇ ਰਾਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਜੇ ਮੈਂ ਥੋੜ੍ਹਾ ਜਿਹਾ ਕਿਸੇ ਕਾਰਨ ਕਰਕੇ ਥੋੜ੍ਹਾ ਜਿਹਾ ਰਾਜੇ ਬਾਹਰ ਆਇਆ ਹੋਇਆ ਹੈਗਾ। ਜਿਹੜੇ ਬੱਚੇ ਐਪ ਤੇ ਆ ਰਾਜੇ, ਕਿਉਂਕਿ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਇਹ ਜਨਵਰੀ ਕਰੰਟ ਅਫੇਅਰਾਂ ਦੀ ਵੀਡੀਓ ਹੈ, ਕਿ ਜਦੋਂ ਬਸ ਥੋੜ੍ਹੇ ਟਾਈਮ ਤੱਕ ਥੋੜ੍ਹੇ ਕੁ ਦਿਨ ਐਡਜਸਟਮੈਂਟ ਕਰ ਲਓ। ਬਾਕੀ ਤੁਹਾਨੂੰ ਪਤਾ ਕਿ ਤੁਹਾਡਾ ਕਾਫੀ ਸਿਲੇਬਸ ਐਪ ਤੇ ਅਪਲੋਡ ਹੋਇਆ ਵਾ। ਬਾਕੀ ਮੈਂ ਜਲਦ ਤੋਂ ਜਲਦ ਤੁਹਾਡੀਆਂ ਐਪ ਤੇ ਵੀ ਰੈਗੂਲਰ ਕਲਾਸਾਂ ਸ਼ੁਰੂ ਕਰ ਦੇਣੀਆਂ ਹੈਗੀਆਂ। ਉਨੇ ਦਿਨਾਂ ਰਾਜੇ ਤੁਸੀਂ ਐਪ ਵਾਲੇ ਬੱਚੇ ਵੀ YouTube ਤੋਂ ਤੋਂ ਕਰ ਸਕਦੇ, ਕਿਉਂਕਿ ਇਹੀ ਸੇਮ ਕਲਾਸ ਤੁਹਾਡੀ ਉੱਥੇ ਅਪਲੋਡ ਕਰਨੀ ਹੁੰਦੀ ਹੈ ਮੈਂ। ਠੀਕ ਹੈ ਜੀ। ਬਾਕੀ ਰਾਜੇ, ਜੇ ਕੋਈ ਕੈਂਡੀਡੇਟ, ਤੁਹਾਨੂੰ ਪਤਾ ਕਿ ਹੁਣ ਪੰਜਾਬ ਪੁਲਿਸ ਦੀ ਭਰਤੀ ਵੀ ਆ ਰਹੀ ਹੈ ਆਪਣੇ, ਤੇ ਗਰੁੱਪ ਡੀ ਦੀ ਭਰਤੀ ਵੀ ਆ ਰਹੀ ਹੈ ਰਾਜੇ, ਬੀਡੀਓ ਦੀ ਭਰਤੀ ਤਾਂ ਤੁਹਾਨੂੰ ਪਤਾ ਹੀ ਹੈ, ਪਟਵਾਰੀ ਦੀ ਵੀ ਕਨਫਰਮ ਹੀ ਹੈ, ਹਨਾ। ਤਾਂ ਇਹਦੇ ਤਿਆਰੀ ਕਰਨਾ ਚਾਹੁੰਦਾ ਰਾਜੇ, ਤੁਹਾਡੇ ਕੋਲ ਤੁਸੀਂ ਇੱਕ ਐਪ ਲੈ ਐਪ ਲੈ ਸਕਦੇ ਹੋ ਆਪਣੀ ਦੀਪ ਭੁੱਲਰ ਐਜੂਕੇਸ਼ਨ ਦਾ, ਜਿਹੜੀ ਜਿਹੜੀ ਐਪ ਪਲੇ ਸਟੋਰ ਤੋਂ ਡਾਊਨਲੋਡ ਹੋ ਜੂਗੀ। ਜਿੰਨਾ ਬੱਚਿਆਂ ਕੋਲ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਇਹ ਐਪ ਡਾਊਨਲੋਡ ਕਰਨੀ ਤੇ ਇਹਨਾਂ ਨੇ ਇੱਕ ਕੋਡ ਫਿਲ ਕਰਨਾ ਹੁੰਦਾ ਕਲਾਸ ਪਲੱਸ ਵਾਲੇ ਡਬਲ ਐਕਸ ਨਾਈਨ। ਆਹ ਨੰਬਰ 'ਤੇ ਰਾਜੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਇਹਦੇ ਸਲੇਬ ਇਹਦੇ ਵਿੱਚ ਤੁਹਾਨੂੰ ਬੈਚ ਦੇ ਵਿੱਚ ਕੀ ਮਿਲੂਗਾ ਰਾਜੇ? ਬੈਚ ਦੇ ਵਿੱਚ ਤੁਹਾਨੂੰ ਲੈਕਚਰ ਮਿਲਣਗੇ, ਲੈਕਚਰਾਂ ਦੀਆਂ ਵੀਡੀਓ ਮਿਲਣਗੀਆਂ, ਪਲੱਸ ਉਹਨਾਂ ਦੇ ਪੀਡੀਐਫ ਮਿਲਣਗੇ। ਸਾਰੀਆਂ ਕਲਾਸਾਂ ਇੰਗਲਿਸ਼ ਅਤੇ ਪੰਜਾਬੀ ਮੀਡੀਅਮ ਦੇ ਵਿੱਚ ਹੋਣਗੀਆਂ। ਸਾਰੀਆਂ ਕਲਾਸਿਸ ਜ਼ੀਰੋ ਲੈਵਲ ਤੋਂ ਹੋਣਗੀਆਂ। ਕਿਸੇ ਵੀ ਇੱਕ ਵਿਸ਼ੇ ਤੋਂ ਤੁਸੀਂ ਪੰਜਾਬ ਦੇ ਸਾਰੇ ਪੇਪਰ ਦੀ ਤਿਆਰੀ ਕਰ ਸਕਦੇ ਹੋ ਇੱਕ ਬੈਚ ਤੋਂ। ਬਾਕੀ ਰਾਜੇ, ਜਿਹੜੇ ਬੱਚੇ ਨੇ ਗਰੁੱਪ ਡੀ ਦਾ ਪੇਪਰ ਦੇਣਾ, ਉਹ ਬੱਚੇ ਰਾਜੇ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦਾ, ਜਿਹਦੇ 'ਚ ਤੁਹਾਡਾ ਸਾਰਾ ਕੁਝ ਕਨਫਰਮ ਹੋ ਜਾਊਗਾ ਰਾਜੇ। ਬਾਕੀ ਕੰਟੈਂਟ ਦੀ ਤੁਹਾਨੂੰ ਪਤਾ ਆਪਣੀ ਫੁੱਲ ਗਾਰੰਟੀ ਹੁੰਦੀ ਹੈ। ਜਿਹੜੇ ਬੱਚਿਆਂ ਨੂੰ ਮੈਥ ਤੇ ਇੰਗਲਿਸ਼ ਨਹੀਂ ਆਉਂਦੀ ਰਾਜੇ, ਉਹਨਾਂ ਵਾਸਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਹੈ, ਕਿਉਂਕਿ ਮੈਂ ਸਾਰੇ ਸਬਜੈਕਟ ਇਹਦੇ 'ਚ ਕਵਰ ਕਰਵਾਊਂਗਾ। ਠੀਕ ਹੈ ਰਾਜੇ, ਕਿਉਂਕਿ ਹੁਣ ਇਹਦਾ ਪ੍ਰਾਈਜ਼ ਡਾਊਨ ਚੱਲ ਰਿਹਾ, ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ ਕਰ ਸਕਦਾ ਰਾਜੇ, ਕਿਉਂਕਿ ਇਸ ਤੋਂ ਬਾਅਦ ਇਹਦੇ ਪ੍ਰਾਈਜ਼ ਅਪ ਹੋਣਗੇ, ਤੁਹਾਨੂੰ ਪਤਾ ਹੀ ਹੈਗਾ। ਠੀਕ ਹੈ ਜੀ। ਤੇ ਚਲੋ ਚੱਲਦੇ ਹਾਂ ਜੇ ਆਪਾਂ ਦੂਸਰੀ ਗੱਲ ਰਾਜੇ, ਬੈਚ ਸਿਰਫ ਉਹੀ ਕੈਂਡੀਡੇਟ ਲਿਓ ਜਿਹੜੇ ਕਲਾਸਾਂ ਰੈਗੂਲਰ ਲਾਉਣਗੇ। ਠੀਕ ਹੈ ਜੀ। ਚਲੋ ਚੱਲਦੇ ਹਾਂ ਆਪਣੇ ਅੱਜ ਦੇ ਆਪਾਂ ਪਹਿਲੇ ਪ੍ਰਸ਼ਨ ਤੇ। ਇਹਦੇ 'ਚ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਾਈ ਤੋਂ ਲੈ ਕੇ ਚੌਵੀ ਜਨਵਰੀ ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ ਹੈਗੇ। ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਆਪਾਂ। ਪਹਿਲੇ ਪ੍ਰਸ਼ਨ ਦੇ ਵਿੱਚ ਆਪਾਂ ਨੂੰ ਕੀ ਕਹਿ ਰਹੇ ਨੇ? ਕਹਿੰਦੇ ਅਦਿੱਤਿਆ ਵਿਜੇ ਬਾਹਮਣ ਬ੍ਰਾਹਮਣ ਨੂੰ ਮਰਨ ਉਪਰੰਤ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਦੋ ਹਜ਼ਾਰ ਚੌਵੀ ਨਾਲ ਸਨਮਾਨਿਤ ਕੀਤਾ ਗਿਆ ਹੈ। ਅਦਿੱਤਿਆ ਵਿਜੇ ਬ੍ਰਾਹਮਣ ਕਿਸ ਰਾਜ ਨਾਲ ਸੰਬੰਧਿਤ ਸਨ? ਠੀਕ ਹੈ ਜੀ। ਵੈਸੇ ਰਾਜੇ, ਜਿੱਥੇ ਵੀ ਕਿਤੇ ਤੁਹਾਨੂੰ ਨਾ ਆਹ ਚੀਜ਼ ਮਿਲ ਜੇ, ਆਹ ਇੰਗਲਿਸ਼ ਦਾ ਆਹ ਸ਼ਬਦ, ਮੇਰੇ ਨਾਲ ਨਾਲ ਤੁਹਾਨੂੰ ਮੈਂ ਵਕੈਬ ਵੀ ਕਰਾਉਂਦਾ ਜਾਊਂਗਾ, ਤਾਂ ਇਹਦਾ ਮਤਲਬ ਇਹ ਹੁੰਦਾ ਰਾਜੇ, ਕਈ ਵਾਰ ਤੁਹਾਨੂੰ ਵਨ ਵਰਡ ਦੇ ਵਿੱਚ ਵੀ ਪ੍ਰਸ਼ਨ ਆ ਜਾਂਦਾ ਕਿ ਜਿਹੜਾ ਪੁਰਸਕਾਰ ਕਿਸੇ ਦੇ ਮਰਨ ਤੋਂ ਬਾਅਦ ਦਿੱਤਾ ਜਾਂਦਾ ਹੈਗਾ, ਉਹਨੂੰ ਕੀ ਕਹਿੰਦੇ ਆ? ਤਾਂ ਆਹ ਚੀਜ਼ ਕਹਿੰਦੇ ਆ ਉਹਨੂੰ। ਠੀਕ ਹੈ ਜੀ। ਤੇ ਇਹ ਸਪੈਲਿੰਗ ਯਾਦ ਕਰ ਲਓ ਇਹਦੇ। ਕਹਿੰਦੇ ਜਿਹੜੇ ਇਹਨਾਂ ਨੂੰ ਇਹ ਮਿਲਿਆ ਹੈਗਾ ਬਹਾਦਰੀ ਅਦਿੱਤਿਆ ਵਿਜੇ ਵਿਜੇ ਬ੍ਰਾਹਮਣ ਨੂੰ, ਠੀਕ ਹੈ ਜੀ, ਇਹ ਕਿੱਥੋਂ ਦੇ ਸੰਬੰਧਿਤ ਹੈ ਜੀ? ਮਹਾਰਾਸ਼ਟਰ ਦੇ ਨਾਲ ਸੰਬੰਧਿਤ ਹੈਗੇ। ਤਾਂ ਸੀ ਨੰਬਰ ਆਪਸ਼ਨ ਜਿਹੜਾ ਨਾ ਬਿਲਕੁਲ ਸਹੀ ਆਨਸਰ ਹੈ ਪ੍ਰਸ਼ਨ ਦਾ।
ਜਿਹੜੀਆਂ ਬੁੱਕਾਂ ਵੀ ਲੈ ਕੇ ਆ, ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈਗੀਆਂ। ਦੇਖੋ ਨਾ ਜੀ, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਕਰਵਾ ਕੇ ਗਿਆ ਕਿ ਇੱਕ ਅਸਾਮ ਵਾਲੇ ਨੇ ਅਸਾਮ ਵੈਭਵ ਪੁਰਸਕਾਰ ਵੀ ਦਿੱਤਾ ਗਾ, ਤੁਹਾਨੂੰ ਕਰਵਾ ਕੇ ਗਿਆ ਸੀ। ਇਸ ਤੋਂ ਪਿਛਲੇ ਸਾਲ ਵਾਲਾ ਦੋ ਹਜ਼ਾਰ ਬਾਈ ਵਾਲਾ ਤਪਨ ਨੂੰ ਮਿਲਿਆ ਸੀ, ਤੇਈ ਵਾਲਾ ਸੌਰੀ, ਇਸ ਵਾਰ ਬਾਈ ਵਾਲਾ, ਹਾਂ ਤੇਈ ਤੇ ਚੌਵੀ ਵਾਲਾ ਕਿਹਨੂੰ ਮਿਲਿਆ, ਉਹ ਤੁਹਾਨੂੰ ਕਰਵਾ ਕੇ ਗਿਆ, ਦੱਸੋ ਕਮੈਂਟਾਂ ਦੇ ਵਿੱਚ ਕਿਹਨੂੰ ਮਿਲਿਆ ਅਸਾਮ ਵੈਭਵ। ਹੁਣ ਇਹ ਬੁੱਕ ਲਾਂਚ ਕੀਤੀ ਗਈ ਹੈ ਰਾਜੇ, ਬੁੱਕ ਲਾਂਚ ਕੀਤੀ ਗਈ ਹੈ ਅਸਾਮ ਬਰੇਵ ਹਾਰਟ, ਠੀਕ ਹੈ ਜੀ, ਲਚਿਤ ਲਚਿਤ ਬਰਫੂਕਣ। ਇਹ ਬੁੱਕ ਕਹਿੰਦੇ ਕਿਸ ਦੁਆਰਾ ਲਿਖੀ ਗਈ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਇਹ ਬੁੱਕ ਲਿਖੀ ਗਈ ਹੈ ਜੀ ਅਨੂਪ ਕੁਮਾਰ ਦੱਤਾ। ਬੁੱਕਾਂ ਤੋਂ ਤੁਹਾਨੂੰ ਪਤਾ ਕਿ ਕਿਸੇ ਕੋਈ ਵੀ ਪੇਪਰ ਦੇਣ ਜਾਓ ਤੁਸੀਂ, ਬੁੱਕ ਇੱਕ ਅੱਧੀ ਵਿੱਚ ਪੁੱਛੀ ਜਾਂਦੀ ਹੀ ਜਾਂਦੀ ਹੈ। ਹੁਣ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਸਿੱਖਿਆ, ਆਹ ਪ੍ਰਸ਼ਨ ਤੁਹਾਡੇ ਵਾਸਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ। ਤੁਹਾਨੂੰ ਪਤਾ ਹੋਣਾ ਰਾਜੇ, ਮਿਨਿਸਟਰੀ ਆਫ ਜਿਹੜੀ ਐਜੂਕੇਸ਼ਨ ਹੈਗੀ ਹੈ ਨਾ ਜੀ, ਉਹਨਾਂ ਨੇ ਨਾ ਇੱਕ ਨਵਾਂ ਉਹ ਰੂਲ ਬਣਾਤਾ। ਕਹਿੰਦੇ ਜਿਹੜੇ ਕੋਚਿੰਗ ਸੈਂਟਰ ਹੁੰਦੇ ਆਪਣੇ, ਠੀਕ ਹੈ ਜੀ, ਉਹਨਾਂ ਵਿੱਚ ਤੁਸੀਂ ਸੋਲਾਂ ਸਾਲ ਤੋਂ ਘੱਟ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ। ਕਾਰਨ ਕੀ ਹੋ ਰਿਹਾ ਰਾਜੇ? ਕਾਰਨ ਤੁਹਾਨੂੰ ਦੱਸਦਾ ਕੀ ਹੋ ਰਿਹਾ, ਕਿਹਦੇ ਕਰਕੇ ਇਹ ਮਤਲਬ ਸਿੱਖਿਆ ਮੰਤਰਾਲੇ ਨੇ ਫੈਸਲਾ ਲਿੱਤਾ ਗਾ ਕਿ ਜਿਹੜੇ ਕੋਚਿੰਗ ਸੈਂਟਰ ਆ, ਕਿੰਨੇ ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀਆਂ ਦੇ ਦਾਖਲੇ 'ਤੇ ਪਾਬੰਦੀ ਲਾ ਦਿੱਤੀ ਕਿ ਜੇਕਰ ਸੋਲਾਂ ਸਾਲ ਤੋਂ ਰਾਜੇ ਘੱਟ ਕੋਈ ਬੱਚਾ ਗਾ, ਉਹਨੂੰ ਆਪਾਂ ਟਿਊਸ਼ਨ ਪੜ੍ਹਾ ਰਹੇ ਹਾਂ, ਤਾਂ ਸਮਝ ਲਓ ਕਿ ਉਹਦੇ ਵਾਸਤੇ ਆਪਾਂ ਨੂੰ ਸਜ਼ਾ ਵੀ ਹੋ ਸਕਦੀ ਹੈ, ਸਜ਼ਾ ਤਾਂ ਹੋਣੀ ਹੋਣੀ ਹੈ, ਨਾਲ ਜੁਰਮਾਨਾ ਵੀ ਹੋ ਸਕਦਾ। ਕਾਰਨ ਕੀ ਹੈ ਰਾਜੇ? ਕਾਰਨ ਇਹ ਹੈ ਕਿ ਵੱਡੇ ਸ਼ਹਿਰਾਂ ਦੇ ਵਿੱਚ ਦੇਖਿਆ ਗਿਆ ਜਾਂ ਕਾਫੀ ਸ਼ਹਿਰਾਂ ਦੇ ਵਿੱਚ ਦੇਖਿਆ ਜਾਂਦਾ ਕਿ ਬੱਚੇ ਸੁਸਾਈਡ ਕਰ ਰਹੇ ਸੀ ਰਾਜੇ, ਬੱਚੇ ਸੁਸਾਈਡ ਕਰ ਰਹੇ ਸੀ ਕਿਉਂਕਿ ਉਹਨਾਂ ਨੂੰ ਜ਼ਿਆਦਾ ਟੌਰਚਰ ਕੀਤਾ ਜਾਂਦਾ ਬੱਚਿਆਂ ਨੂੰ ਕਿ ਤੁਸੀਂ ਵਧੀਆ ਨੰਬਰ ਲੈ ਕੇ ਆਓ ਕਿ ਤਾਂ ਹੱਸ ਕਿ ਸਾਡਾ ਵਧੀਆ ਉਹ ਨਾ ਬਣੇ, ਠੀਕ ਹੈ ਜੀ। ਜਿਵੇਂ ਤੁਹਾਨੂੰ ਮੈਂ ਕਹਿੰਦਾ ਹੁੰਦਾ ਕਿ ਰਾਜੇ ਮੇਰਾ ਬੈਚ ਸਿਰਫ ਉਹੀ ਕੈਂਡੀਡੇਟ ਲਿਓ ਜਿਹੜੇ ਕਿਤੇ ਪੜ੍ਹਨਾ ਚਾਹੁੰਦੇ ਹੋ, ਤੁਸੀਂ ਮੈਚੁਰ ਹੋਣਾ ਜੀ, ਤੁਹਾਨੂੰ ਪਤਾ ਉਹ ਚੀਜ਼ਾਂ ਦਾ। ਪਰ ਜਦੋਂ ਬੱਚਾ ਸੋਲਾਂ ਸਾਲਾਂ ਦਾ ਹੁੰਦਾ ਗਾ, ਉਹਦੇ 'ਤੇ ਸਟ੍ਰੈਸ ਹੁੰਦਾ ਘਰੋਂ ਅਤੇ ਬਾਹਰੋਂ ਵੀ, ਠੀਕ ਹੈ ਜੀ। ਤਾਂ ਕਰਕੇ ਇਹ ਚੀਜ਼ ਧਿਆਨ ਦੇ ਵਿੱਚ ਰੱਖਣੀ ਹੈ ਅਤੇ ਇਹ ਪ੍ਰਸ਼ਨ ਤੁਹਾਨੂੰ ਪੇਪਰ ਦੇ ਵਿੱਚ ਦੋ ਸੌ ਪਰਸੈਂਟ ਕਿਸੇ ਵੀ ਪੇਪਰ ਦੇ ਵਿੱਚ ਮਿਲ ਸਕਦਾ ਗਾ। ਬਾਕੀ ਇੱਕ ਬੱਚੇ ਦਾ ਪ੍ਰਸ਼ਨ ਆਇਆ ਸੀ ਕਿ ਸਰ ਅਸੀਂ ਪੀ ਸੀ ਐਸ ਦੇ ਪੇਪਰ ਵਾਸਤੇ ਕਰੰਟ ਅਫੇਅਰ ਕਰ ਸਕਦੇ ਹਾਂ? ਜ਼ਰੂਰ ਕਰ ਸਕਦੇ ਹੋ ਰਾਜੇ, ਕਿਉਂਕਿ ਇਹ ਜਿਹੜੇ ਕਰੰਟ ਅਫੇਅਰ ਹੈ, ਇਹ ਦਾ ਹਿੰਦੂ, ਦਾ ਟ੍ਰਿਬਿਊਨ, ਠੀਕ ਹੈ ਜੀ, ਜਾਂ ਜਿਹੜਾ ਆਪਣਾ ਪੀ ਆਈ ਬੀ ਹੈ, ਇਹਨਾਂ ਤੋਂ ਹੀ ਲੈਤੇ ਜਾਂਦੇ ਸਾਰੇ, ਠੀਕ ਹੈ ਜੀ। ਤਾਂ ਕਰਕੇ ਤੁਹਾਨੂੰ ਬੇਫਿਕਰ ਹੋ ਕੇ ਤੁਸੀਂ ਤਿਆਰੀ ਕਰ ਸਕਦੇ ਹੋ। ਭਾਵੇਂ ਕਿਸੇ ਬੱਚੇ ਨੇ ਗਰੁੱਪ ਏ ਦਾ ਪੇਪਰ ਦੇਣਾ, ਚਾਹੇ ਗਰੁੱਪ ਬੀ ਦਾ ਪੇਪਰ ਦੇਣਾ, ਗਰੁੱਪ ਸੀ, ਡੀ ਸਾਰੇ 'ਚ ਕਵਰ ਹੋ ਜਾਣਗੇ ਰਾਜੇ, ਠੀਕ ਹੈ। ਹੁਣ ਤੁਹਾਡੇ ਤੋਂ ਪ੍ਰਸ਼ਨ ਕੀ ਬਣੂਗਾ? ਸਭ ਤੋਂ ਪਹਿਲਾਂ ਪ੍ਰਸ਼ਨ ਇਹ ਬਣ ਸਕਦਾ ਰਾਜੇ, ਮਣੀਪੁਰ, ਮੇਘਾਲਿਆ, ਤ੍ਰਿਪੁਰਾ, ਠੀਕ ਹੈ ਜੀ। ਇਹ ਤੁਹਾਨੂੰ ਪਤਾ ਹੋਵੇ ਤਾਂ ਰਾਜੇ ਇਹ ਇੱਕ ਦਿਨ ਹੀ ਸਥਾਪਨਾ ਹੋਈ ਸੀ ਇਹਨਾਂ ਦੀ ਇੱਕੀ ਜਨਵਰੀ ਨੂੰ। ਸਾਲ ਕਿਹੜਾ ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਗਾ, ਗੂਗਲ ਤੋਂ ਸਰਚ ਕਰਕੇ ਦੇਖ ਲਿਓ ਇੱਕ ਵਾਰੀ, ਠੀਕ ਹੈ ਜੀ, ਕਿਉਂਕਿ ਮੇਰੇ ਵੀ ਉਹ ਦਿਮਾਗ ਦੇ ਵਿੱਚ ਹੈ ਨਹੀਂ। ਮਣੀਪੁਰ, ਮੇਘਾਲਿਆ, ਤ੍ਰਿਪੁਰਾ, ਠੀਕ ਹੈ ਜੀ, ਇਹ ਤਿੰਨ ਸਟਾ ਜਿਹੜੀਆਂ ਤਿੰਨ ਸਟੇਟਾਂ ਹੈਗੀਆਂ, ਇਹਨਾਂ ਨੂੰ ਉਧਰ ਸਥਾਪਨਾ ਕੀਤੀ ਗਈ ਸੀ ਇਹਨਾਂ ਦੀ। ਤਾਂ ਜਿਹੜੀ ਸਥਾਪਨਾ ਕੀਤੀ ਗਈ ਸੀ ਮਣੀਪੁਰ, ਮੇਘਾਲਿਆ, ਤ੍ਰਿਪੁਰਾ ਦੀ, ਇਹ ਕਿਸ ਐਕਟ ਦੇ ਅਧੀਨ ਕੀਤੀ ਗਈ ਸੀ, ਆਪਾਂ ਤੋਂ ਇਹ ਪੁੱਛ ਰਹੇ ਨੇ ਰਾਜੇ। ਕਿਹੜੇ ਐਕਟ ਦੇ ਅਧੀਨ ਇਹ ਸਥਾਪਨਾ ਕੀਤੀ ਗਈ ਸੀ, ਕੋਈ ਕੈਂਡੀਡੇਟ ਦੱਸੂਗਾ ਜੀ? ਇਹ ਸਥਾਪਨਾ ਕੀਤੀ ਗਈ ਸੀ ਜੀ ਆਪਣੇ ਏ ਨੰਬਰ ਆਪਸ਼ਨ, ਠੀਕ ਹੈ ਜੀ, North Eastern Region Recognise Act ਉੱਨੀ ਸੌ ਇਕਹੱਤਰ। ਪੰਜਾਬ ਬਣਿਆ ਸੀ ਆਪਣਾ ਉੱਨੀ ਸੌ ਛਿਆਹਠ ਦੇ ਐਕਟ, ਪੰਜਾਬ ਰੈਕੋਗਨਾਈਜ਼ ਐਕਟ ਉੱਨੀ ਸੌ ਛਿਆਹਠ ਦੇ ਅਨੁਸਾਰ ਪੰਜਾਬ ਬਣਿਆ ਸੀ। ਪੰਜਾਬ ਤੋਂ ਪੰਜ ਸਾਲਾਂ ਬਾਅਦ ਇਹ ਤਿੰਨ ਸਟੇਟਾਂ ਬਣੀਆਂ ਸੀ। ਇਸ ਤੋਂ ਬਾਅਦ ਚੱਲਦੇ ਹਾਂ ਅੱਗੇ।
ਆਹ ਚੀਜ਼ਾਂ ਰਾਜੇ ਤੁਹਾਡੇ ਵਾਸਤੇ ਮੈਂ ਸਪੈਸ਼ਲ ਲੈ ਕੇ ਆਇਆ। ਦੇਖੋ, ਮਣੀਪੁਰ ਦੀ ਰਾਜਧਾਨੀ ਕੀ ਹੈ ਰਾਜੇ? ਇੰਫਾਲ। ਇੱਥੋਂ ਦਾ ਗਵਰਨਰ ਕੌਣ ਹੈਗਾ? ਠੀਕ ਹੈ ਜੀ, ਅਨੁਸੂਈਆ, ਕਾਫੀ ਟਾਈਮ ਦੇ ਇਹੀ ਹੈ। ਅਤੇ ਇਸ ਦਾ ਚੀਫ ਮਿਨਿਸਟਰ ਕੌਣ ਹੈ? ਵੀਰੇਨ ਸਿੰਘ। ਜੇਕਰ ਤੁਹਾਨੂੰ ਕਿਸੇ ਨੂੰ ਯਾਦ ਕਰਨ 'ਚ ਮੁਸ਼ਕਲ ਆਉਂਦੀ ਹੈ ਨਾ, ਤੁਸੀਂ ਐਂ ਯਾਦ ਕਰ ਲਿਓ। ਦੇਖੋ, ਮਣੀ, ਮਣੀ ਤੋਂ ਬਾਅਦ ਕੀ ਆ ਗਿਆ? ਏ ਆ ਗਿਆ। ਏ ਤੋਂ ਬਾਅਦ ਕੀ ਹੁੰਦਾ ਹੁੰਦਾ? ਬੀ ਆਉਂਦਾ ਹੁੰਦਾ। ਤਾਂ ਤੁਸੀਂ ਐਂ ਯਾਦ ਕਰ ਲਿਓ, ਏ ਤੇ ਅਨੁਸੂਈਆ, ਬੀ ਤੇ ਇਹ ਬੀਰੇਨ ਸਿੰਘ। ਇਸ ਤੋਂ ਬਾਅਦ ਤ੍ਰਿਪੁਰਾ ਦੀ ਗੱਲ ਕਰੀਏ, ਤ੍ਰਿਪੁਰਾ ਦੀ ਕੈਪੀਟਲ ਹੈਗੀ ਆ ਅਗਰਤਲਾ। ਠੀਕ ਹੈ ਜੀ। ਐਨ ਤੋਂ ਬਾਅਦ ਕੀ ਆਉਂਦਾ? ਐਮ ਆਉਂਦਾ ਗਾ। ਠੀਕ ਹੈ ਜੀ। ਨਾਲੂ ਇੰਦਰਾਸਨ ਰੈਡੀ ਤੇ ਮਾਨਿਕ ਸਾਹਾ, ਇਹ ਸੀ ਐਮ ਹੈ, ਆ ਗਵਰਨਰ ਹੈ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਣੀ ਮੇਘਾਲਿਆ ਦੀ ਗੱਲ ਕਰੀਏ, ਮੇਘਾਲਿਆ ਦੀ ਰਾਜਧਾਨੀ ਸ਼ਿਲੋਂਗ ਹੈਗੀ। ਠੀਕ ਹੈ ਜੀ। ਤਾਂ ਇੱਥੋਂ ਤੁਸੀਂ ਯਾਦ ਕਰ ਲਿਓ ਐਸ ਸੀ, ਐਸ ਸੀ ਆਪਣੀ ਕੈਟਾਗਰੀ ਵੀ ਹੁੰਦੀ ਹੈ, ਹੈ ਨਾ, ਤਾਂ ਕਰਕੇ ਐਂ ਯਾਦ ਕਰ ਲਿਓ ਮੇਘਾਲਿਆ ਤੋਂ, ਮੇਘਾਲਿਆ ਦੇ ਵਿੱਚ ਤੁਸੀਂ ਯਾਦ ਕਰ ਲਿਓ। ਦੇਖੋ, ਮੇਘਾਲਿਆ ਦੇ ਵਿੱਚ ਤੁਹਾਨੂੰ ਯਾਦ ਕਰਿਆ ਤਾਂ ਫਾਇਦਾ ਐਸ ਸੀ, ਤੁਸੀਂ ਐਸ ਐਸ ਸੀ ਯਾਦ ਕਰ ਲਿਓ, ਮੇਘਾਲਿਆ 'ਤੇ ਯਾਦ ਕਰ ਲਿਓ। ਜੇ ਮੇਘਾਲਿਆ ਲਿਖਿਆ ਜੇ ਨਾ, ਤੁਸੀਂ ਯਾਦ ਕਰ ਲਿਓ ਐਸ ਐਸ ਸੀ। ਐਸ 'ਤੇ ਰਾਜਧਾਨੀ ਸ਼ਿਲੋਂਗ ਆ ਗਈ। ਠੀਕ ਹੈ ਜੀ। ਐਸ 'ਤੇ ਸੰਗਮਾ, ਸਾਰਾ ਨਾਂ ਯਾਦ ਕਰਨ ਦੀ ਲੋੜ ਨਹੀਂ ਹੁੰਦੀ। ਅਤੇ ਸੀ 'ਤੇ ਆ ਗਿਆ ਚੌਹਾਨ। ਜੇ ਤੁਸੀਂ ਐਸ ਐਸ ਜੀ ਨਹੀਂ ਯਾਦ ਕਰਨਾ, ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਫਿਰ ਤੁਸੀਂ ਐਸ ਐਸ ਪੀ ਵੀ ਯਾਦ ਕਰ ਸਕਦੇ ਹੋ। ਠੀਕ ਹੈ ਜੀ। ਐਂ ਕਰੋ, ਤੁਹਾਨੂੰ ਇੱਕ ਤਕਨੀਕ ਹੋਰ ਦੱਸ ਦਿੰਦਾ ਮੈਂ। ਤ੍ਰਿਪੁਰਾ ਵਾਸਤੇ ਤਾਂ ਤੁਸੀਂ ਯਾਦ ਕਰਨਾ ਰਾਜੇ ਏ ਐਨ ਐਮ। ਤੁਹਾਨੂੰ ਪਤਾ ਨਾ ਏ ਐਨ ਐਮ ਦਾ ਕੋਰਸ ਹੁੰਦਾ ਇੱਕ, ਟਰਾਈ ਟਰਾਈਪੁਰਾ, ਕਿਉਂਕਿ ਬੰਦਾ ਸੋਚਦਾ ਕਿ ਆਪਾਂ ਏ ਐਨ ਐਮ ਦਾ ਕੋਰਸ ਕਰ ਲਈਏ, ਇੱਕ ਵਾਰੀ ਟਰਾਈ ਕਰ ਲਈਏ, ਹੈ ਨਾ, ਇਹ ਸੋਚ ਲਿਓ। ਜੇ ਤਾਂ ਆਪਾਂ ਤ੍ਰਿਪੁਰਾ ਆ ਗਿਆ, ਫਿਰ ਤੁਸੀਂ ਯਾਦ ਕਰਨਾ ਏ ਐਨ ਐਮ। ਜੇ ਤੁਹਾਨੂੰ ਮੇਘਾਲਿਆ ਆ ਗਿਆ, ਠੀਕ ਹੈ ਜੀ, ਤਾਂ ਫਿਰ ਤੁਸੀਂ ਯਾਦ ਕਰ ਲਓ ਐਸ ਐਸ ਸੀ। ਜੇਕਰ ਅੱਜ ਤੁਹਾਨੂੰ ਮਣੀਪੁਰ ਆਉਂਦਾ ਗਾ, ਮਣੀਪੁਰ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤਾ ਮੈਂ, ਇਹ ਵੀ ਯਾਦ ਕਰ ਲਿਓ। ਠੀਕ ਹੈ ਜੀ, ਇਹ ਵੀ ਯਾਦ ਕਰ ਲਿਓ। ਹਾਲ ਹੀ ਦੇ ਵਿੱਚ ਕਿਹੜੇ ਦੇਸ਼ ਦਾ ਮੂਨ ਸਨਾਈਪਰ ਮਿਸ਼ਨ ਚੰਦ ਤੇ ਗਿਆ ਹੈ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈਗਾ, ਤੁਹਾਨੂੰ ਪੁੱਛਿਆ ਜਾ ਸਕਦਾ ਕਿ ਮੂਨ ਸਨਾਈਪਰ ਮਿਸ਼ਨ ਹੈ ਜਿਹੜਾ, ਇਹ ਕਿਹੜੇ ਦੇਸ਼ ਦਾ ਜਿਹੜਾ ਚੰਦਰਮਾ ਤੇ ਭੇਜਿਆ ਗਿਆ, ਜਾਂ ਤੁਹਾਨੂੰ ਇਹ ਪੁੱਛ ਸਕਦਾ ਕਿ ਮੂ ਕਿ ਦੋਸਤੋ ਮੂਨ ਦੇ ਵਿੱਚ ਹੀ ਆ ਗਿਆ ਪਰ, ਠੀਕ ਹੈ, ਤੇ ਐਂ ਪੁੱਛਣਗੇ ਤੁਹਾਨੂੰ ਕਿਹੜੇ ਦੇਸ਼ ਵੱਲੋਂ ਇਹ ਭੇਜਿਆ ਗਿਆ ਹੈਗਾ, ਤਾਂ ਤੁਸੀਂ ਕੀ ਕਹਿਣਾ ਹੈਗਾ ਕਿ ਇਹ ਭੇਜਿਆ ਗਿਆ ਜਾਪਾਨ ਵੱਲੋਂ। ਜੇਕਰ ਪੁੱਛਣਗੇ ਸਭ ਤੋਂ ਵੱਧ ਭੁਚਾਲ ਭਚੂਲ ਕਿੱਥੇ ਆਉਂਦੇ ਆ, ਕੁਦਰਤੀ ਆਫਤਾਵਾਂ ਸਭ ਤੋਂ ਜ਼ਿਆਦਾ ਕਿੱਥੇ ਆਉਂਦੀਆਂ, ਉਹ ਜਾਪਾਨ ਦੇ ਵਿੱਚ ਹੀ ਆਉਂਦੀਆਂ ਹੈਗੀਆਂ। ਦੇਖੋ, ਹੋਰ ਵੀ ਕੀ ਆਪਾਂ ਡਿਫਰੈਂਟ ਕੰਟਰੀਆਂ ਦੇ moon mission of different country. Luna ਜਿਹੜਾ ਰਾਜੇ ਇਹ ਰਸ਼ੀਆ ਦਾ ਗਾ। ਠੀਕ ਹੈ ਜੀ। ਸਾਰੇ ਮੂਨ ਵਾਲੇ ਮਿਸ਼ਨ ਚੰਦ ਤੇ ਗਏ ਆ, ਜਿਹੜੇ ਮਿਸ਼ਨ ਕਰੇ ਆਪਾਂ ਚੰਦ ਤੇ ਉਹਦੇ ਉਹ ਆਏ ਸਾਰੇ। ਠੀਕ ਹੈ ਜੀ। ਲੂਨਾ ਰਸ਼ੀਆ ਦਾ, ਅਪੋਲੋ ਅਮਰੀਕਾ ਦਾ ਗਾ। ਠੀਕ ਹੈ ਜੀ। ਚੰਗ ਆਈ ਚਾਈਨਾ ਦਾ, ਮੂਨ ਮਿਸ਼ਨ ਇੰਡੀਆ ਦਾ। ਇਹ ਸਾਰੇ ਯਾਦ ਕਰਨੇ ਆ ਤੁਸੀਂ ਨਾਮ। ਠੀਕ ਹੈ ਜੀ। ਚਾਰ ਤਾਂ ਨਾਮ ਆਹ ਹੋ ਗਏ, ਪੰਜਵਾਂ ਜਿਹੜਾ ਹੋਣ ਵਾਲਾ ਸਨੈਪਰ ਵਾਲਾ, ਇਹ ਤਾਂ ਯਾਦ ਕਰਨੀ ਕਰਨਾ। ਕਹਿੰਦਾ ਜੋ ਕਈ ਵਾਰੀ ਕੀ ਆਪਾਂ ਕਹਿੰਦੇ ਪੁਰਾਣਾ ਪ੍ਰਸ਼ਨ ਪੁੱਛ ਲਿਆ, ਉਹ ਹੁਣ ਉਹਨਾਂ ਨੂੰ ਪਤਾ ਕੀ ਆ ਤਾਂ ਬੱਚਿਆਂ ਨੇ ਕਰੰਟ ਦੇ ਵਿੱਚ ਪੜ੍ਹੇ ਹੋਊਗਾ, ਤਾਂ ਉਹ ਪੁਰਾਣੇ ਪੁੱਛ ਲੈਂਦੇ ਹੁੰਦੇ ਆ ਰਾਜੇ ਕਈ ਵਾਰੀ ਚੱਕ ਕੇ। ਠੀਕ ਹੈ ਕਿ ਇੱਕ ਵਾਰੀ ਬੱਚੇ ਨੂੰ ਉਲਝਾਈਏ ਤਾਂ ਸਹੀ, ਕਿਹੜੇ ਪੁਰਾਣੀਆਂ ਚੀਜ਼ਾਂ ਵੀ ਨਾਲ ਫੇਰੀਆਂ ਕਿ ਨਹੀਂ ਫੇਰੀਆਂ। ਤਾਂ ਕਰਕੇ ਰਾਜੇ ਜੇਕਰ ਤੁਸੀਂ ਕਰੰਟ ਅਫੇਅਰ ਕਰ ਲੈਂਦੇ ਹੋ ਕਰਵਾਏ ਹੋਏ, ਤੁਸੀਂ ਬੇਫਿਕਰ ਹੋ ਜਾਓ, ਸਾਰੀ ਜ਼ਿੰਮੇਵਾਰੀ ਮੈਨੂੰ ਦੇ ਦਿਓ ਤੁਸੀਂ। ਠੀਕ ਹੈ। ਤੁਸੀਂ ਰਾਜੇ ਦੇਖੋ, ਕੋਈ ਬੱਚਾ ਜਦੋਂ ਫੋਨ ਲਾਉਂਦਾ, ਸਰ ਕਿਹੜੇ ਹਿਸਾਬ 'ਤੇ ਪੜ੍ਹੀਏ, ਉਹਦੇ ਵਾਸਤੇ ਵੀਡੀਓ ਬਣਾਈ ਹੋਈ ਹੈ। ਸਿਲੇਬਸ ਮਿਲੂਗਾ ਕਿ ਨਹੀਂ ਮਿਲੂਗਾ ਰਾਜੇ? ਦੇਖੋ, ਸਿਲੇਬਸ ਦੀ ਗਾਰੰਟੀ ਤੁਹਾਨੂੰ ਕੋਈ, ਤੁਸੀਂ ਚਾਲੀ ਹਜ਼ਾਰ ਦਾ ਬੈਚ ਲੈ ਲਓ, ਪੰਦਰਾਂ ਹਜ਼ਾਰ ਦਾ ਬੈਚ ਲੈ ਲਓ, ਆਫਲਾਈਨ ਕਲਾਸਾਂ ਲਾ ਲਓ, ਤੁਹਾਨੂੰ ਕੋਈ ਨਹੀਂ ਗਾਰੰਟੀ ਦਿੰਦਾ। ਤੁਹਾਨੂੰ ਪਤਾ ਕੀ ਕਹਿਣਗੇ ਜੀ? ਜੇ ਤੁਹਾਡਾ ਕਰਵਾਇਆ ਹੋਇਆ ਨਾ ਆਇਆ, ਪੈਸੇ ਵਾਪਸ, ਬਹੁਤ ਕਹਿਣਗੇ ਤੁਹਾਨੂੰ, ਠੀਕ ਹੈ। ਤਾਂ ਤੁਸੀਂ ਕੀ ਕਰਦੇ ਹੋ? ਤੁਸੀਂ ਗੱਲਾਂ ਦੇ ਵਿੱਚ ਆ ਜਾਂਦੇ ਹੋ ਜਾਂ ਤੁਹਾਡੇ ਸਾਹਮਣੇ, ਠੀਕ ਹੈ, ਵੱਡੇ ਵੱਡੇ ਸੈਮੀਨਾਰ ਕਰਾ ਦਿੱਤੇ ਜਾਂਦੇ ਆ, ਠੀਕ ਹੈ ਜੀ, ਵੱਡੇ ਵੱਡੇ ਸੈਮੀਨਾਰ ਕਰਾ ਦਿੱਤੇ ਜਾਂਦੇ ਆ, ਫਿਰ ਤੁਸੀਂ ਕਹਿੰਦੇ ਹੋ ਯਾਰ ਹਾਂ ਯਾਰ ਉੱਥੇ ਤਾਂ ਇੰਨਾ ਇਕੱਠ ਸੀ, ਧਮਕਾ ਇਕੱਠ ਸੀ। ਤਾਂ ਇਹ ਚੀਜ਼ਾਂ ਦੇ ਦਿਖਾਵੇ ਵਿੱਚ ਨਾ ਆਇਆ ਕਰੋ। ਤੁਸੀਂ ਹਮੇਸ਼ਾ ਉੱਥੋਂ ਪੜ੍ਹੋ ਜਿੱਥੇ ਤੁਹਾਨੂੰ ਸਮਝ ਆਉਂਦੀ ਹੈ, ਠੀਕ ਹੈ। ਹੁਣ ਤੁਸੀਂ ਕੋਈ ਛੋਟੇ ਬੱਚੇ ਤਾਂ ਹੈ ਨਹੀਂ ਕਿ ਤੁਹਾਨੂੰ ਫੜ ਫੜ ਕੇ ਲਿਆਉਣਾ ਪਊਗਾ, ਠੀਕ ਹੈ। ਕਿਉਂਕਿ ਅਜੇ ਤੁਸੀਂ ਉੱਥੇ ਦੇਖੋ ਜਿੱਥੇ ਤੁਹਾਨੂੰ ਸਮਝ ਆਉਂਦੀ ਹੈ, ਜਿੱਥੇ ਤੁਹਾਨੂੰ ਲੱਗਦਾ ਕਿ ਮੈਨੂੰ ਭਾਵੇਂ ਕੋਈ ਬੰਦਾ ਪੰਜਾਹ ਪੰਜਾਹ ਪਰਸੈਂਟ ਸਿਲੇਬਸ ਕਰਵਾ ਰਿਹਾ, ਮੈਨੂੰ ਸਮਝ ਆ ਰਹੀ ਹੈ ਨਾ, ਠੀਕ ਹੈ ਜੀ। ਇਹ ਗੱਲ ਸੁਣਿਆ ਕਰੋ ਹਮੇਸ਼ਾ, ਸਮਝ ਵਾਲੀ ਗੱਲ, ਜਿੱਥੋਂ ਤੁਹਾਨੂੰ ਪਤਾ ਲੱਗਦਾ ਸਾਨੂੰ ਮੈਥ। ਦੇਖੋ, ਜੀ ਕੇ ਕੋਈ ਆਪਣਾ ਬਾਹਲਾ ਵੱਡਾ ਮੇਨ ਰੋਲਾ ਨਹੀਂ ਹੁੰਦਾ। ਜੀ ਕੇ ਜੀ ਕੇ ਉਹ ਬੱਚਾ ਵੀ ਕਰ ਲੂਗਾ ਜਿਹੜਾ ਨੋਰਮਲ ਹੈ, ਜੀ ਕੇ ਉਹ ਬੱਚਾ ਵੀ ਕਰ ਲੂ ਜਿਹੜਾ ਬਾਹਲਾ ਹੁਸ਼ਿਆਰ ਹੈ। ਆਪਣਾ ਫਰਕ ਕਿੱਥੇ ਪੈਣਾ? ਆਪਣਾ ਫਰਕ ਪੈਣਾ ਮੈਥ ਅਤੇ ਇੰਗਲਿਸ਼ 'ਤੇ। ਅਤੇ ਇੰਗਲਿਸ਼ ਹੀ ਤੁਹਾਡੇ ਵਾਸਤੇ ਮੈਂ ਹੁਣ ਨਵੀਂ ਸੀਰੀਜ਼ ਲੈ ਕੇ ਆ ਰਿਹਾ ਆਇਆ ਰਾਜੇ, ਠੀਕ ਹੈ। ਜਲਦੀ ਤੁਹਾਡੀ ਮੈਂ ਸੀਰੀਜ਼ ਸ਼ੁਰੂ ਕਰ ਦੂੰਗਾ। ਜਲਦੀ ਤੋਂ ਤੁਹਾਡੀ ਇੱਕ ਕਲਾਸ ਲੱਗੀ ਹੈ ਅਤੇ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਰਿਸਪੌਂਸ ਮਿਲਿਆ ਮੈਨੂੰ ਇੰਗਲਿਸ਼ ਦੀ ਕਲਾਸ ਨੂੰ, ਕਿਉਂਕਿ ਰਾਜੇ ਇੱਕ ਸਬਜੈਕਟ ਰਹਿੰਦਾ ਸੀ ਜਿਹੜਾ ਮੈਂ ਕਰਵਾ ਨਹੀਂ ਸਕਦਾ ਸੀ ਤੁਹਾਨੂੰ, ਉਹ ਵੀ ਕਿਦਾਂ ਨਹੀਂ ਕਰਵਾ ਸਕਦਾ ਸੀ, ਕਿਉਂਕਿ ਮੇਰੇ ਕੋਲੇ ਪ੍ਰਿਪਰੇਸ਼ਨ ਵਾਸਤੇ ਖੁਦ। ਦੇਖੋ ਰਾਜੇ, ਹੁਣ ਜਿਹੜੇ ਵੱਡੇ ਸਬਜੈਕਟ ਹੈਗੇ, ਜਿਵੇਂ ਹੁਣ ਮੈਥ ਮੂਥ ਹੈ, ਉਦੋਂ ਮੈਂ ਗੋਲਦਾ ਨਹੀਂ, ਜੀ ਕੇ ਜੂ ਕੇ ਤਾਂ ਮੂੰਹੋਂ ਰਟੀ ਪਈ ਆ ਮੇਰੇ, ਕੁਛ ਮਰਜ਼ੀ ਪੁੱਛ ਲਿਓ। ਜਿਹੜੇ ਹੁਣ ਇੰਗਲਿਸ਼ ਹੈ ਰਾਜੇ, ਇੰਗਲਿਸ਼ ਦੇ ਵਿੱਚ ਨਾ ਚੀਜ਼ਾਂ ਬਹੁਤ ਹੋ ਜਾਂਦੀਆਂ। ਜਿਹੜਾ ਤੁਸੀਂ ਦੇਖੋ, ਜੇ ਤਾਂ ਤੁਸੀਂ ਪੜ੍ਹਨਾ ਗਾ ਗ੍ਰਾਮਰੀ ਗ੍ਰਾਮਰ ਦੇ ਹਿਸਾਬ 'ਤੇ, ਠੀਕ ਹੈ ਜੀ। ਚਲੋ ਐਂਡ 'ਤੇ ਕਰੂੰਗਾ ਇਹ ਗੱਲਾਂ ਮੈਂ, ਫਿਰ ਲੰਬੀ ਬੜੀ ਵਗ ਜਾਂਦੀ, ਸੌਰੀ ਸੌਰੀ ਬੱਚੇ, ਠੀਕ ਹੈ। ਐਂਡ 'ਤੇ ਜਾਊ, ਐਂਡ 'ਤੇ ਕਰੂੰਗਾ ਗੱਲਾਂ ਉਹ ਵੀਡੀਓ। ਆ ਜਾਓ। ਚਲੋ, ਚੁਰੰਜਵਾਂ World Economical Forum annual meeting ਹੋਈ ਹੈ। ਐਨੂਅਲ ਦਾ ਮਤਲਬ ਹੁੰਦਾ ਰਾਜੇ ਜਿਹੜੀ ਮੀਟਿੰਗ ਸਾਲ ਬਾਅਦ ਹੁੰਦੀ ਹੈ, ਉਹਨੂੰ ਐਨੂਅਲ ਕਹਿੰਦੇ ਨੇ। ਇਸ ਵਾਰ ਉੱਤੇ ਵੀ ਪੁੱਛਿਆ ਜਾ ਸਕਦਾ ਵਰਲਡ ਇਕਨੋਮਿਕ ਫੋਰਮ ਦੀ, ਜਿਹਨੂੰ ਆਪਾਂ ਕਹਿੰਦੇ ਨੇ ਡਬਲਯੂ ਈ ਐਫ। ਇਸ ਲਈ ਇਸ ਵਾਰ ਕਿੰਨਵੀਂ ਮੀਟਿੰਗ ਹੋਈ ਹੈ? ਤੁਸੀਂ ਕਹਿੰਦੇ ਹੋ ਚੁਰੰਜਵੀਂ ਮੀਟਿੰਗ ਹੋਈ ਹੈ ਜੀ ਇਸ ਬਾਰੇ ਦੀ, ਠੀਕ ਹੈ ਜੀ। ਇਹ ਮੀਟਿੰਗ ਹੋਈ ਕਿੱਥੇ, ਆਪਾਂ ਤੋਂ ਇਹ ਪੁੱਛ ਰਹੇ ਨੇ। ਮੀਟਿੰਗ ਨਹੀਂ ਪੁੱਛ ਰਹੇ ਸੱਚੇ, ਕੀ ਪੁੱਛ ਰਹੇ ਨੇ? ਕਿਹੜੀ ਅਲਾਇੰਸ ਨੇ ਲਾਂਚ ਕੀਤੀ ਹੈ ਚੀਜ਼, ਠੀਕ ਹੈ ਜੀ। ਕਿਹੜੇ ਸਾਲਾਨਾ ਮੀਟਿੰਗ ਕਿਹੜਾ ਗੱਠਜੋੜ ਨੇ ਸ਼ੁਰੂ ਕੀਤੀ ਹੈ, ਇਹ ਪੁੱਛ ਰਹੇ ਨੇ। ਤੇ ਇਹ ਗੱਠਜੋੜ ਹੈਗਾ ਆਪਣਾ Global Good Alliance Equity and Equality। ਇਸ ਤੋਂ ਬਾਅਦ ਆਹ ਪ੍ਰਸ਼ਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ। ਕਹਿੰਦੇ ਜੀ ਸਤੱਤਰ ਦੀ ਮੀਟਿੰਗ ਹੋਈ ਹੈ, ਬਹੁਤ ਹੀ ਜ਼ਿਆਦਾ ਦੋ ਸੌ ਪਰਸੈਂਟ ਵਾਲੀ ਕੈਟਾਗਰੀ 'ਚ ਰੱਖੋ। ਜੀ ਸਤੱਤਰ ਦੀ ਮੀਟਿੰਗ ਹੋਈ ਹੈ ਦੋ ਹਜ਼ਾਰ ਚੌਵੀ ਦੇ, ਕਿੱਥੇ ਹੋਈ ਹੈ? ਹੋਈ ਹੈ ਯੁਗਾਂਡਾ ਦੇ ਵਿੱਚ, ਠੀਕ ਹੈ ਜੀ, ਯੁਗਾਂਡਾ ਦੇ ਵਿੱਚ ਹੋਈ ਹੈ। ਅਤੇ ਇਹਦਾ ਆਪਾਂ ਨਾਲ ਆਪਾਂ ਨੂੰ ਆਹ ਚੀਜ਼ਾਂ ਵੀ ਪਤਾ ਹੋਣੀ ਚਾਹੀਦੀਆਂ ਕਿ ਇਹਦਾ ਥੀਮ ਕੀ ਹੈਗਾ। ਜੀ ਟਵੰ ਜੀ ਸੈਵਨ ਜੀ ਟਵੰਟੀ ਦੇ ਵਿੱਚ ਵੀਹ ਦੇਸ਼ ਆ, ਤੁਹਾਨੂੰ ਪਤਾ ਹੈਗਾ। ਜੀ ਸੈਵਨ ਦੇ ਵਿੱਚ ਸੱਤ ਦੇਸ਼ ਹੈ, ਉਵੇਂ ਜੀ ਸਤੱਤਰ ਦੇ ਵਿੱਚ ਸਤੱਤਰ ਦੇਸ਼ ਹੈ, ਠੀਕ ਹੈ ਜੀ। ਤਾਂ ਜਿਹੜੀ ਜੀ ਸਤੱਤਰ ਹੋਈ ਹੈ ਨਾ, ਜਿਹੜੀ ਸਮਿਟ ਕਿੰਨਵੇਂ ਨੰਬਰ ਦੀ ਹੋਈ ਹੈ? ਸਮਿਟ ਦੀ, ਸੌਰੀ, ਇਹਦਾ ਥੀਮ ਕੀ ਹੈਗਾ? ਥੀਮ ਸੋ ਤੋਂ ਸੌ ਪਰਸੈਂਟ ਦੋ ਸੌ ਪਰਸੈਂਟ ਵਾਲੀ ਕੈਟਾਗਰੀ 'ਚ ਥੀਮ ਰੱਖ ਲਓ। ਜੇਕਰ ਆਹ ਨਾ ਪੁੱਛਿਆ, ਆਹ ਤਾਂ ਪੱਕੀ ਪੁੱਛਣਗੇ। ਇਹਦਾ ਮਤਲਬ ਹੈਗਾ ਨਾ ਜੀ ਟੇਕ ਐਵਰੀਵਨ ਅਲੋਂਗ ਇਹਦਾ ਥੀਮ ਹੈਗਾ, ਠੀਕ ਹੈ ਜੀ। ਇੰਗਲਿਸ਼ 'ਚ ਯਾਦ ਕਰਨਾ ਪਊਗਾ। ਐਸਟੈਬਲਿਸ਼ ਕਦੋਂ ਹੋਈ ਸੀ? ਐਸਟੈਬਲਿਸ਼ ਭਾਵੇਂ ਨਾ ਯਾਦ ਕਰੋ, ਠੀਕ ਹੈ ਜੀ, ਐਸਟੈਬਲਿਸ਼ ਭਾਵੇਂ ਨਾ ਯਾਦ ਕਰੋ, ਠੀਕ ਹੈ ਜੀ। ਵੈਸੇ ਜੇ ਕੋਈ ਕੈਂਡੀਡੇਟ ਯਾਦ ਕਰ ਸਕਦਾ ਤਾਂ ਵੈਰੀ ਗੁੱਡ ਹੈਗਾ।
ਇਸ ਤੋਂ ਬਾਅਦ ਜਿਹੜੀ ਆਪਣੀ ਵਿੰਟਰ ਯੂਥ ਓਲੰਪਿਕ ਗੇਮਾਂ ਦੋ ਹਜ਼ਾਰ ਚੌਵੀ ਦੀਆਂ ਹੋ ਗਈਆਂ, ਇਹ ਕਿੰਨਵਾਂ ਐਡੀਸ਼ਨ ਹੋਇਆ ਐਤਕੀ, ਕਿੰਨਵੇਂ ਨੰਬਰ ਦੀਆਂ ਹੋ ਗਈਆਂ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਹੋ ਗਿਆ ਰਾਜੇ ਚੌਥੇ ਨੰਬਰ ਦੀਆਂ, ਠੀਕ ਹੈ ਜੀ। ਤੇ ਇਹਦੇ ਵਿੱਚ ਕੀ ਪੁੱਛਿਆ ਗਿਆ? ਇਹਦੇ ਵਿੱਚ ਜਿਹੜਾ ਚੁਣਿਆ ਗਿਆ ਹੈਗਾ ਈਵੈਂਟ ਦੇ ਈਵੈਂਟ ਹੋਇਆ ਕਿੱਥੇ ਆ, ਸੌਰੀ, ਇਹ ਇਹ ਕਹਿੰਦੇ ਜਿਹੜਾ ਵਿੰਟਰ ਯੂਥ ਓਲੰਪਿਕ ਦੋ ਹਜ਼ਾਰ ਚੌਵੀ ਹੈ, ਚੌਥੀ ਵਾਰ ਦੀਆਂ ਗੇਮਾਂ ਹੋ ਗਈਆਂ ਤੇ ਕੀ ਚੌਥਾ ਸੀਜ਼ਨ ਚੱਲਿਆ ਇਹਨਾਂ ਦਾ। ਤੇ ਇਹ ਈਵੈਂਟ ਕਿੱਥੇ ਹੋਇਆ ਹੈਗਾ? ਇਹ ਈਵੈਂਟ ਹੋਇਆ ਇਹ ਆਪਣਾ ਸਾਊਥ ਕੋਰੀਆ ਦੇ ਵਿੱਚ, ਠੀਕ ਹੈ ਜੀ। ਜਿਹੜਾ ਇਹਦੇ ਵਿੱਚ ਬੈਸਟ ਚੁਣਿਆ ਗਿਆ, ਉਹ ਚੁਣਿਆ ਗਿਆ ਆਪਣੇ ਇੰਡੀਅਨ ਪਲੇਅਰ ਸਾਹਿਲ, ਠੀਕ ਹੈ ਜੀ। ਤੇ ਮੋਟੋ ਕੀ ਸੀ? ਮੋਟੋ ਵੀ ਜ਼ਰੂਰ ਯਾਦ ਕਰਨੇ ਤੋਂ ਪੁੱਛਿਆ ਜਾ ਸਕਦਾ। ਮੋਟੋ ਹੁੰਦਾ ਹਰੇਕ ਕਿਸੇ ਵੀ ਚੀਜ਼ ਦਾ ਵਿਸ਼ਾ, ਠੀਕ ਹੈ ਜੀ। ਹਰੇਕ ਵੀ ਚੀਜ਼ ਕਿਸੇ, ਜਿਵੇਂ ਹੁਣ ਆਪਾਂ ਦੇਖਦੇ ਹੁੰਦੇ ਆ ਤੇ ਜਿਵੇਂ ਹੁਣ ਆਪਣੀ ਪੰਜਾਬ ਪੀ ਐਸ ਈ ਬੀ ਦਾ ਤੁਸੀਂ ਲੋਗੋ ਦੇਖੋ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਲੋਗੋ ਦੇਖੋ, ਉਹਦੇ ਨੀਚੇ ਲਿਖਿਆ ਹੋਇਆ ਫੈਲੇ ਵਿੱਦਿਆ ਚਾਨਣ ਹੋਈ, ਠੀਕ ਹੈ ਜੀ। ਉਹ ਜਿਵੇਂ ਉਹ ਇੱਕ ਉਹਦਾ ਲੋਗੋ ਹੈ, ਉਵੇਂ ਜਿਵੇਂ ਹੀ ਵਿੰਟਰ ਯੂਥ ਓਲੰਪਿਕ ਗੇਮਾਂ ਜਿਹੜੀ ਸ਼ੁਰੂ ਕੀਤੀ, ਉਹਨਾਂ ਨੇ ਵੀ ਇੱਕ ਲੋਗੋ ਲੈ ਕੇ ਚੱਲੇ ਆ। ਲੋਗੋ ਕੀ ਹੈ? Grow together and shine forever. Forever ਲਿਖਣਾ ਸੀ ਇੱਥੇ। ਫੋਰਐਵਰ ਦਾ ਮਤਲਬ ਹੁੰਦਾ ਸਦਾ, ਸ਼ਾਈਨ ਮੈਨੇ ਚਮਕ, ਗਰੋ ਮੈਨੇ ਕਿਸੇ ਚੀਜ਼ ਨੂੰ ਵਧਣਾ, ਟੂਗੇਦਰ ਮੈਨੇ ਇਕੱਠੇ। ਜੇਕਰ ਆਪਾਂ ਇਕੱਠੇ ਤੁਰਾਂਗੇ ਤਾਂ ਆਪਾਂ ਜ਼ਰੂਰ ਗਰੋ ਕਰਾਂਗੇ, ਅੱਗੇ ਵਧਾਂਗੇ ਤੇ ਆਪਾਂ ਦੂਰ ਦੂਰ ਤੱਕ ਚਮਕਾਂਗੇ ਹਮੇਸ਼ਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਆਪਾਂ ਨੂੰ? ਕਹਿੰਦੇ ਜੀ ਕਿਹੜਾ ਮੰਤਰਾਲਾ ਗਣਤੰਤਰ ਦਿਵਸ ਸਮਾਰੋਹ ਦੇ ਹਿੱਸੇ ਵਜੋਂ ਭਾਰਤ ਪਰਬ ਸਮਾਗਮ ਦਾ ਆਯੋਜਨ ਕਰੇਗਾ? ਬਸ ਇਹ ਪੁੱਛਿਆ ਗਿਆ, ਭਾਰਤ ਪਰਬ ਹੈ ਜਿਹੜਾ, ਠੀਕ ਹੈ ਜੀ, ਰਿਪਬਲਿਕ ਡੇ ਤੇ ਛੱਬੀ ਜਨਵਰੀ ਦੇ ਦਿਵਸ ਤੇ, ਠੀਕ ਹੈ ਜੀ, ਕਿਹੜੀ ਕਿਹੜਾ ਕਹਿੰਦੇ ਇਹਨਾਂ ਦੇ ਵਿੱਚ ਮਿਨਿਸਟਰੀ ਜਿਹੜੀ ਸੈਲੀਬ੍ਰੇਸ਼ਨ ਕਰੂਗੀ ਭਾਰਤ ਪਰਬ ਸਮਾਗਮ, ਠੀਕ ਹੈ। ਜਿਵੇਂ ਕੋਈ ਆਪਦੇ ਆਪਦੇ ਕੋਈ ਉਹ ਲੈ ਕੇ ਆਉਂਦਾ ਹੁੰਦਾ ਗਾ, ਮਤਲਬ ਜਿਵੇਂ ਮੈਂ ਵਗ ਗਿਆ, ਮੈਂ ਉੱਥੇ ਅਖਾੜਾ ਲਾਤਾ ਆਪਦਾ, ਠੀਕ ਹੈ, ਕੋਈ ਹੋਰ ਆ ਗਿਆ, ਉਹਨੂੰ ਸਕਿੱਟ ਕਰਤੀ ਉੱਥੇ। ਉਹ ਜੇ ਜੇ ਕੋਈ ਇੱਕ ਬੰਦੇ ਨੇ ਕਿਸੇ ਇੱਕ ਕਹਿੰਦਾ ਭਾਈ ਅਸੀਂ ਭਾਰਤ ਪਰਬ ਪ੍ਰੋਗਰਾਮ ਕਰਾਂਗੇ, ਉਹ ਕਹਿੰਦਾ ਕਿਹੜਾ ਮੰਤਰਾਲਾ ਕਰੂਗਾ ਭਾਈ ਸਾਹਿਬ ਇਹ ਪ੍ਰੋਗਰਾਮ? ਤੇ ਇਹ ਪ੍ਰੋਗਰਾਮ ਕਰੂਗਾ ਜੀ ਮਿਨਿਸਟਰੀ ਆਫ ਟੂਰਿਜ਼ਮ। ਇਸ ਵਾਰ ਆਪਣਾ ਕਿੰਨਵਾਂ ਰਾਜੇ ਦਿਵਸ ਹੋਇਆਗਾ? ਇਸ ਵਾਰ ਆਪਣਾ ਪਝੱਤਰਵਾਂ ਰਿਪਬਲਿਕ ਡੇ ਮਨਾਇਆ ਗਿਆ, ਯਾਦ ਰੱਖਣਾ ਗਾ ਦੋ ਹਜ਼ਾਰ ਚੌਵੀ ਦੇ ਵਿੱਚ। ਇਹਦਾ ਮੇਨ ਫੋਕਸ ਕੀ ਸੀ? ਫੋਕਸ ਵੀ ਜ਼ਰੂਰ ਯਾਦ ਕਰਨਾ ਰਾਜੇ। ਮੈਂ ਤੁਹਾਨੂੰ ਦੱਸੀ ਜਾਂਦਾ ਕਿ ਜਿਹੜੀ ਚੀਜ਼ ਮੈਂ ਲੈ ਕੇ ਆਇਆ ਇਹਦੇ 'ਚ, ਹੁਣ ਤਿੰਨ ਦਿਨਾਂ ਦੇ ਕਰੰਟ ਅਫੇਅਰ ਆ ਰਾਜੇ, ਜਿਹੜੇ ਤੁਹਾਨੂੰ ਮੈਂ ਵੀਹ ਮਿੰਟ ਜਾਂ ਪੱਚੀ ਮਿੰਟ ਦੀ ਵੀਡੀਓ ਦੇ ਵਿੱਚ ਕਵਰ ਕਰਵਾ ਦੂੰਗਾ। ਜੇਕਰ ਤੁਸੀਂ ਵੈਸੇ ਦੇਖੋ ਨਾ, ਤੁਹਾਨੂੰ ਇੱਕ ਦਿਨ ਦੀ ਵੀਡੀਓ ਚਾਲੀ ਪੰਤਾਲੀ ਮਿੰਟ ਦੀ ਮਿਲਦੀ ਹੈ, ਨਾਲੇ ਉਹ ਆਈ ਨਹੀਂ ਪਤਾ ਕਿ ਪੇਪਰ ਤੁਹਾਨੂੰ ਉਹ 'ਚ ਆਪਰੇਸ਼ਨ ਮਿਲੂਗਾ ਕਿ ਨਹੀਂ ਮਿਲੂਗਾ। ਇਹ 'ਚ ਮੈਂ ਤੁਹਾਨੂੰ ਸਾਈਡ ਕਰਕੇ ਦੇਈ ਜਾਂਦਾ ਕਿ ਭਾਈ ਕਰੰਟ ਅਫੇਅਰ ਕਰੀ ਚੱਲੋ, ਮਿਲੂਗਾ, ਸਾਰਾ ਕੁਝ ਮਿਲੂਗਾ ਕਰਵਾਏ ਹੋਏ ਦੇ ਵਿੱਚੋਂ। ਮੇਰਾ ਰਾਜੇ ਉਹ ਕੰਮ ਹੁੰਦਾ ਕਿ ਮੈਂ ਐਂਡ ਤੇ ਬੱਚਿਆਂ ਨੂੰ ਜਿੱਦੇ ਕੋਈ ਵੀ ਰਿਜ਼ਲਟ ਆਉਂਦਾ, ਮੈਂ ਕਹਿਣਾ ਹੁੰਦਾ ਬੱਚਿਆਂ ਨੂੰ ਕਿ ਕਮੈਂਟ ਕਰੋ ਭਾਈ। ਤੇ ਇੱਥੇ ਬੈਠੇ ਆ ਰਾਜੇ, ਜਿੱਥੇ ਪਵਿੱਤਰ ਸਥਾਨ ਆ, ਜਿੱਥੇ ਆਪਾਂ ਪੜ੍ਹਦੇ ਆ, ਠੀਕ ਹੈ ਜੀ। ਤੇ ਪਝੱਤਰ ਬਣਾਇਆ ਗਿਆ, ਫੋਕਸ ਕੀ ਕੀਤਾ ਗਿਆ? ਫੋਕਸ ਦਾ ਜ਼ਰੂਰ ਇੰਪੋਰਟੈਂਟ ਹੁੰਦਾ ਰਾਜੇ ਫੋਕਸ ਤਾਂ, ਠੀਕ ਹੈ ਜੀ। ਵੂਮੈਨ is progress. ਤੇ ਗੈਸਟ ਗੈਸਟ ਕੌਣ ਆ ਰਾਜੇ? ਆਹ ਵਾਲੇ ਆਪਣੇ ਗੈਸਟ ਰਹੇ ਆਪਣੇ ਜਿਹੜੇ ਕਿ ਪ੍ਰੈਜ਼ੀਡੈਂਟ ਆ ਫਰਾਂਸ ਦੇ। ਇਹ ਜਾ ਗੱਲ ਯਾਦ ਰੱਖਣੀ ਹੈ। ਪ੍ਰਸਿੱਧ ਟਾਪੂ ਨਾਚ ਕਿਸ ਰਾਜ ਨਾਲ ਸੰਬੰਧਿਤ ਹੈ? ਪ੍ਰਸਿੱਧ ਟਾਪੂ ਨਾਚ, ਠੀਕ ਹੈ ਜੀ, ਟਾਪੂ ਨਾਚ ਕਿਹੜੇ ਰਾਜ ਨਾਲ ਸੰਬੰਧਿਤ, ਆਪਾਂ ਤੋਂ ਇਹੀ ਪੁੱਛਿਆ ਜਾ ਰਿਹਾ ਰਾਜੇ, ਦੱਸੋ।
ਬੋਲੋ ਜੀ, ਕਿਹੜੇ ਨਾਲ ਸੰਬੰਧਿਤ ਹੈ? ਅਰੁਣਾਚਲ ਪ੍ਰਦੇਸ਼ ਦੇ ਨਾਲ। ਚਲੋ, ਇੰਡੀਅਨ ਓਪਨ ਪੁਰਸ਼ ਡਬਲਜ਼ ਦਾ ਖਿਤਾਬ ਕਿਸ ਨੇ ਜਿੱਤਿਆ? ਮੈਨਜ਼ ਡਬਲ ਦੇ ਵਿੱਚ ਇੰਡੀਆ ਓਪਨ ਦਾ ਟਾਈਟਲ ਆ ਜਿਹੜਾ, ਠੀਕ ਹੈ ਜੀ, ਕਿਹਨੇ ਜਿੱਤਿਆ ਗਿਆ ਮੈਨਜ਼ ਡਬਲ ਕੈਟਾਗਰੀ ਦੇ ਵਿੱਚ, ਇਹ ਪੁੱਛ ਰਹੇ ਨੇ। ਇਹ ਜਿੱਤਿਆ ਜੀ ਸੀ ਨੰਬਰ ਆਪਸ਼ਨ ਨੇ। ਤੇ ਇਹਨਾਂ ਨੇ ਹਰਾਇਆ ਕਿਹਨੂੰ ਹੈ? ਇਹਨਾਂ ਨੇ ਹਰਾਇਆ ਚਿਰਾਗ ਸ਼ੈਟੀ ਤੇ ਸੱਤ ਚਿਰਾਗ, ਜਿਹਨਾਂ ਆਪਾਂ ਸੱਤ ਚਿਰਾਗ ਕਹਿੰਦੇ ਹੁੰਦੇ, ਇਹਨਾਂ ਨੂੰ ਹਰਾ ਕੇ ਕੈਂਗ ਤੇ ਸਿਓਂਗ ਨੇ ਕੀ ਜਿੱਤ ਲਿਆ? ਇਹ ਜਿਹੜਾ ਡਬ ਇੰਡੀਅਨ ਓਪਨ ਦਾ ਟਾਈਟਲ ਹੈਗਾ ਆਪਦੇ ਨਾਮ ਕਰ ਲਿਆ। ਬਾਕੀ ਆਪਾਂ ਹੋਰ ਟਾਈਟਲਾਂ ਦੀ ਵੀ ਗੱਲ ਕਰਦੇ ਹਾਂ। ਚਲੋ, ਮੈਨਜ਼ ਡਬਲ ਦੇ ਵਿੱਚ ਰਾਜੇ ਵਿਨਰ ਕੌਣ ਰਹੇ ਆ, ਇਸ ਨੂੰ ਹੁਣੀ ਦੱਸ ਕੇ ਗਿਆ ਗਾ। ਠੀਕ ਹੈ ਜੀ, ਇੱਥੇ ਨਾ ਨਾਮ ਗਲਤ ਹੈਗਾ, ਇੱਥੇ ਨਾ ਛੇ ਪੈਣਾ ਸੀ। ਠੀਕ ਹੈ ਜੀ, ਆਹੀ ਜਿੱਤੇ ਨੇ, ਆਪਾਂ ਗੱਲ ਕਰਕੇ ਹਟੇ, ਉਹੀ ਹੈਗੇ, ਇਹਨਾਂ ਨੂੰ ਹਰਾਇਆ ਉਹਨਾਂ ਨੇ। ਠੀਕ ਹੈ, ਰਨਰ ਅਪ ਉਹ ਹੁੰਦੇ ਜਿਹੜੇ ਬਰਾਬਰ ਮੁਕਾਬਲੇ ਦੇ ਵਿੱਚ ਹੁੰਦੇ ਆ। ਠੀਕ ਹੈ ਜੀ, ਵੂਮਨ ਸਿੰਗਲ ਦੇ ਵਿੱਚ ਕੌਣ ਹੈ? ਚਾਈਨੀਸੀ ਟਾਈ। ਮੈਨਜ਼ ਸਿੰਗਲ ਦੇ ਵਿੱਚ ਕੌਣ ਜਿੱਤੀ ਹੈ ਰਾਜੇ? ਸਾਈ। ਠੀਕ ਹੈ ਜੀ, ਸਾਰੇ ਨਾਂ ਯਾਦ ਕਰਨੇ ਇਹਨਾਂ ਦੇ ਵਿੱਚ, ਇਹ ਭਾਵੇਂ ਨਾ ਯਾਦ ਕਰੋ ਕਿ ਕਿੱਥੋਂ ਕਿੱਥੋਂ ਦੇ ਆ, ਆਹ ਭਾਵੇਂ ਨਾ ਛੱਡ ਸਕਦੇ ਹੋ, ਪਰ ਨਾਂ ਜ਼ਰੂਰ ਯਾਦ ਹੋਣੇ ਚਾਹੀਦੇ ਤੁਹਾਡੇ ਸਾਰਿਆਂ ਦੇ। ਠੀਕ ਹੈ ਜੀ, ਇੰਨੀ ਬਰੀਕਲੀ ਨਹੀਂ ਪੁੱਛਦੇ ਆਪਾਂ ਤੋਂ। ਕਹਿੰਦੇ ਤੇਈ ਜਨਵਰੀ ਨੂੰ ਪਾਰਾ ਚਾੜਨਾ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਪਰਾਕਰਮ ਦਿਵਸ ਕਹਿੰਦੇ, ਪਰਾਕਰਮ ਦਿਵਸ ਯਾਦ ਕਰਨਾ ਤੁਸੀਂ। ਪਰਾਕਰਮ ਦਿਵਸ ਜਿਹੜਾ ਇਹ, ਠੀਕ ਹੈ ਜੀ, ਇਹ ਕਿਸ ਨੂੰ ਯਾਦ ਕਰਕੇ ਮਨਾਇਆ ਜਾਂਦਾ ਹੈਗਾ, ਕਿਸ ਦੀ ਯਾਦ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਹੈਗਾ ਪਰਾਕਰਮ ਦਿਵਸ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਤਾਂ ਇਹ ਮਨਾਇਆ ਜਾਂਦਾ ਜੀ ਸੁਭਾਸ਼ ਚੰਦਰ ਬੋਸ, ਜਿਨ੍ਹਾਂ ਨੇ ਕਿਹਾ ਸੀ ਤੁਮ ਮੁਝੇ ਖੂਨ ਦੋ ਮੈਂ ਤੁਮੇਂ ਆਜ਼ਾਦੀ ਦੂੰਗਾ। ਕਿਸ ਭਾਰਤੀ ਖਿਡਾਰੀ ਨੇ ਏਸ਼ੀਅਨ ਮੈਰਾਥਨ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਦਾ ਸੋਨ ਤਗਮਾ ਜਿੱਤਿਆ ਹੈ ਭਾਈ? ਦੱਸੋ, ਕਿਸ ਭਾਰਤੀ ਖਿਡਾਰੀ ਨੇ ਏਸ਼ੀਅਨ ਮੈਰਾਥਨ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਦਾ ਤਗਮਾ ਜਿੱਤਿਆ ਗਾ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਚੀਜ਼ ਹੈ। ਇਹ ਮੈਰਾਥਨ ਰੇਸ ਕਿਹੜੀ ਹੁੰਦੀ ਜਿਹੜੀ ਲੰਬੀ ਕਿਲੋਮੀਟਰ ਤੱਕ ਹੁੰਦੀ ਹੈ, ਉਹ 'ਚ ਗੋਲਡ ਮੈਡਲ ਜਿੱਤ ਲਿਆ। ਕਿਹੜਾ ਖਿਡਾਰੀ ਹੈ? ਇੰਡੀਆ ਦਾ ਖਿਡਾਰੀ ਹੈ। ਕੌਣ ਇਹ? ਇਹ ਹੈਗਾ ਜੀ ਆਪਣਾ ਮਾਨ ਸਿੰਘ। ਆਈਸੀਸੀ ਇੰਡੀਅਨ ਕ੍ਰਿਕਟ ਕੌਂਸਲ ਨੇ ਰਾਜੇ ਘੋਸ਼ਿਤ ਕੀਤਾ ਗਾ ਆਈਸੀਸੀ ਪੁਰਸ਼ਾਂ ਦੀ ਟੀਮ ਟੀ ਟਵੰਟੀ ਦੇ ਵਿੱਚ ਟੀਮ ਆਫ the year ਜਿਹੜਾ ਆਈਸੀਸੀ ਵੱਲੋਂ ਅਨਾਉਂਸ ਕੀਤਾ ਗਿਆ, ਕਿਹੜੀ ਟੀਮ ਨੂੰ, ਕਿਹਨੂੰ ਅਨਾਉਂਸ ਕੀਤਾ ਗਿਆ ਹੈਗਾ? ਟੀਮ ਆਫ the year ਦਾ ਕਪਤਾਨ ਕਿਸ ਨੂੰ ਅਨਾਉਂਸ ਕੀਤਾ ਗਿਆ ਦੋ ਹਜ਼ਾਰ ਤੇਈ ਦਾ? ਤਾਂ ਪ੍ਰਸ਼ਨ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਜੀ, ਦੱਸੋ। ਇਹ ਕੀਤਾ ਗਿਆ ਰਾਜੇ ਸੂਰਿਆ ਕੁਮਾਰ ਯਾਦਵ। ਇਹਨਾਂ ਨੂੰ ਰਾਜੇ ਆਈਸੀਸੀ ਵੱਲੋਂ ਦੋ ਹਜ਼ਾਰ ਤੇਈ ਦਾ team of the year captain ਦਾ ਖਿਤਾਬ ਦਿੱਤਾ ਗਿਆ ਹੈਗਾ। ਠੀਕ ਹੈ ਜੀ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਅਗਲੇ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਦਾ ਆਈਸੀਸੀਆਈ ਦਾ I C C men's T twenty team of the year ਦੇ ਵਿੱਚ ਦੋ ਚਾਰ ਸੈਨਿਕਾਂ, ਚਾਰ ਹੋਰ ਵੀ ਇੰਡੀਅਨ ਪਲੇਅਰ ਚੁਣੇ ਗਏ ਆ। ਠੀਕ ਹੈ ਜੀ, ਟੀਮ ਆਫ ਈਅਰ ਦੇ ਵਿੱਚ ਜੈਸਵਾਲ, ਰਵੀ, ਸੂਰਿਆ ਕੁਮਾਰ ਯਾਦਵ, ਠੀਕ ਹੈ ਜੀ, ਤੇ ਅਰਸ਼ਦੀਪ ਸਿੰਘ। ਭਾਰਤ ਦੀ ਪਹਿਲੀ ਸਵਦੇਸ਼ੀ, ਸਵਦੇਸ਼ੀ ਹੁੰਦੀ ਹੈ ਜਿੱਥੇ ਵੀ ਤੁਹਾਨੂੰ ਆਹ ਸ਼ਬਦ ਮਿਲ ਗਿਆ ਨਾ, ਮਤਲਬ ਉਹ ਚੀਜ਼ ਆਪਣੀ ਇੰਡੀਆ ਦੇ ਵਿੱਚ ਬਣੀ ਹੋਈ ਹੈਗੀ। ਠੀਕ ਹੈ ਜੀ, ਹੁਣ ਇੰਡੀਆ ਨੇ ਕੀ ਕੀਤਾ ਆਪਦੀ ਪਹਿਲੀ ਰਾਜੇ ਹੈਪੇਟਾਈਟਸ ਏ, ਇਹ ਲੀਵਰ ਦੀ ਬਿਮਾਰੀ ਨਾਲ ਸੰਬੰਧਿਤ ਆ ਰਾਜੇ, ਤੁਹਾਨੂੰ ਪਤਾ ਹੈਪੇਟਾਈਟਸ ਬੀ ਸੀ ਤੁਸੀਂ ਆਮ ਤੌਰ ਤੇ ਸੁਣਿਆ ਹੋਣਾ ਹੈ ਨਾ। ਜਿਹੜੀ ਲੀਵਰ ਦੀ ਬਿਮਾਰੀ ਹੈ ਰਾਜੇ, ਉਹਦੇ ਵਾਸਤੇ ਇੰਡੀਆ ਨੇ ਆਪਦੇ ਆਪ ਹੀ ਆਪਦੇ ਦੇਸ਼ ਦੇ ਵਿੱਚ ਇੱਕ ਵੈਕਸੀਨ ਤਿਆਰ ਕੀਤੀ ਹੈ। ਇਹ ਆਪਣੀ ਇੰਡੀਆ ਦੀ ਪਹਿਲੀ ਵੈਕਸੀਨ ਹੈਗੀ ਜਿਹੜੀ ਇਹਨੇ ਤਿਆਰ ਕੀਤੀ ਹੈ। ਤਾਂ ਉਹ ਵੈਕਸੀਨ ਦਾ ਨਾਮ ਪੁੱਛ ਰਹੇ ਨੇ ਆਪਾਂ ਨੂੰ, ਉਹਦਾ ਨਾਮ ਹੈਗਾ ਹੈਵੀ ਸ਼ੋਰ।
ਕਿਹੜੇ ਜਿਹੜੀ ਇਹ ਹੈਪੇਟਾਈਟਸ ਬਿਮਾਰੀ ਹੁੰਦੀ ਹੈ ਕੋਈ ਵੀ, ਇਹ ਕਿਹਨੂੰ ਇਫੈਕਟ ਕਰਦੀ ਹੈ? ਲੀਵਰ ਨੂੰ, ਠੀਕ ਹੈ ਜੀ। ਇਹ ਫੈਲਦੀ ਕਿੱਥੋਂ ਆ? ਇਹ ਫੈਲਦੀ ਹੈ ਗੰਦੇ ਖਾਣੇ ਅਤੇ ਪਾਣੀ ਤੋਂ, ਠੀਕ ਹੈ ਜੀ। ਕਹਿੰਦੇ ਇਹਦੇ ਜਿਹੜੇ ਹੈਪ ਹੈਪੇਟਾਈਟਸ ਸੀ ਦੇ ਕਹਿੰਦੇ ਹੈਪੇਟਾਈਟਸ ਦੇ ਕਹਿੰਦੇ ਮੇਨ ਪੰਜ ਵਾਇਰਸ ਹੁੰਦੇ ਆ ਕਿ ਉਹਨੇ ਤੁਹਾਨੂੰ ਪੁੱਛ ਲੈਣਾ ਕਿ ਪੰਜ ਵਾਇਰਸ ਹੁੰਦੇ ਆ ਇਹਦੇ, ਏ, ਬੀ, ਸੀ, ਡੀ ਤੇ ਈ, ਇਹ ਵੀ ਯਾਦ ਰੱਖਣਾ ਨਾਲ, ਠੀਕ ਹੈ ਜੀ। ਕਹਿੰਦੇ ਰਵੀ ਕੁਮਾਰ ਦਹੀਆ, ਰਵੀ ਕੁਮਾਰ ਦਹੀਆ ਨੇ ਕਿਹੜਾ ਜਿੱਤਿਆ? ਬ੍ਰੌਂਜ ਮੈਡਲ ਜਿੱਤਿਆ, ਤਾਂਬੇ ਦਾ ਕਾਂਸੇ ਦਾ ਤਗਮਾ ਜਿੱਤਿਆ। ਕਿੰਨੇ ਕਿਲੋ weight lifter ਦੇ ਵਿੱਚ ਜਿੱਤਿਆ ਗਾ? ਇਹ ਵੇਟਿੰਗ ਲਿਫਟ ਕਿੱਥੇ ਹੋਈ ਹੈ? Henry Deglane Grand Prix wrestling competition, ਠੀਕ ਹੈ ਜੀ। ਤਾਂ ਇਹ ਹੋਈ ਹੈ, ਤਾਂ ਇਹਦੇ 'ਚ ਕਿਹਦੇ ਜਿੱਤਿਆ ਜੀ? ਇਹਦੇ 'ਚ ਜਿੱਤਿਆ ਬੀ ਨੰਬਰ ਆਪਸ਼ਨ ਨੇ, ਇਕਾਹਠ ਕੇ ਜੀ। ਇਸ ਤੋਂ ਬਾਅਦ ਅਗਲਾ ਸੰਯੁਕਤ ਰਾਸ਼ਟਰ ਯੂ ਐਨ ਓ ਦੀ ਗੱਲ ਕਰਦੇ ਹਾਂ। U N S A, U N sorry U N G A, United Nation General Assembly, ਠੀਕ ਹੈ ਜੀ। ਇਹਦਾ ਕਿੰਨਵਾਂ ਸੈਸ਼ਨ ਹੋਇਆ ਤੋਂ ਪੁੱਛਿਆ ਜਾ ਸਕਦਾ? ਅਠੱਤਰਵਾਂ। ਤੇ ਇਹਦਾ ਪ੍ਰੈਜ਼ੀਡੈਂਟ ਕਿਹਨੂੰ ਚੁਣਿਆ ਗਿਆ, ਉਹ ਪੁੱਛ ਰਹੇ ਨੇ ਜੀ। ਤਾਂ ਇਹਦਾ ਪ੍ਰੈਜ਼ੀਡੈਂਟ ਚੁਣਿਆ ਗਿਆ ਡੈਨਿਸ ਫਰਾਂਸਿਸ ਨੂੰ। ਤੇ ਇਹ ਪ੍ਰਸ਼ਨ ਰਾਜੇ ਦੋ ਸੌ ਪਰਸੈਂਟ ਵਾਲੀ ਕੈਟਾਗਰੀ 'ਚ ਰੱਖ ਲਓ। ਵੈਸੇ ਤਾਂ ਮੇਰੇ ਸਾਰੇ ਪ੍ਰਸ਼ਨ ਦੋ ਸੌ ਪਰਸੈਂਟ ਵਾਲੀ ਕੈਟਾਗਰੀ ਵਾਲੇ ਆ, ਪਰ ਜਿਹੜਾ ਮੈਂ ਤੁਹਾਨੂੰ ਕਹਿ ਤਾ ਤੁਹਾਨੂੰ ਪੱਕਾ ਹੀ ਮਿਲੂਗਾ ਪੇਪਰ 'ਚ, ਇਹ ਤੁਹਾਡੇ ਨਾਲ ਪ੍ਰੋਮਿਸ ਆ ਮੇਰਾ, ਠੀਕ ਹੈ ਜੀ। ਆਹ ਤਾਂ ਮਿਲਦੇ ਮਿਲਦੇ ਆ ਵੀ ਮਿਲਣਗੇ ਨਾਲ। ਦੇਖੋ ਰਾਜੇ, ਕਹਿੰਦੇ ਜਿਹੜੀ ਆਪਣੀ ਯੂ ਐਨ ਓ ਹੈ, ਜਿਹਨੂੰ ਆਪਾਂ ਯੂ ਐਨ ਓ ਵੀ ਯੂ ਐਨ ਓ ਵੀ ਕਹਿ ਦਿੰਦੇ ਆਪਾਂ ਰਾਜੇ ਇਹਨੂੰ, ਤੇ ਇਸੇ ਦਾ ਨਾਮ ਵੀ ਯੂ ਐਨ ਓ ਹੈ। ਯੂ ਐਨ ਆਪਾਂ ਸ਼ੋਰਟ ਫਾਰਮ ਦੇ ਵਿੱਚ ਕਹਿੰਦੇ ਯੂਨਾਈਟਿਡ ਨੈਸ਼ਨਲ, ਤੇ ਜੇ ਆਪਾਂ ਯੂ ਐਨ ਓ ਕਹਿੰਦੇ ਯੂਨਾਈਟਿਡ ਨੈਸ਼ਨਲ ਆਰਗੇਨਾਈਜੇਸ਼ਨ ਕਹਿੰਦੇ ਨੇ। ਹੈੱਡਕੁਆਟਰ ਕਿੱਥੇ ਹੈ? ਨਿਊਯਾਰਕ ਦੇ ਵਿੱਚ ਹੈ। ਤੇ ਨਿਊਯਾਰਕ ਕਿੱਥੇ ਹੈ? ਯੂ ਐਸ ਦੇ ਵਿੱਚ ਹੈ। ਆਪਣੇ ਰਾਜੇ ਯੂ ਐਨ ਓ ਦੀਆਂ ਛੇ ਲੈਂਗੁਏਜ ਹੈਗੀਆਂ ਜਿਹੜੀਆਂ ਮੇਨ ਜਾਂ ਪੱਕੀਆਂ ਹੈਗੀਆਂ ਲੈਂਗੁਏਜ ਜਿਹੜੀਆਂ ਵਰਤੀਆਂ ਜਾਂਦੀਆਂ ਇੱਥੇ: English, Chinese, Russian, French, Spanish, Arabic, ਠੀਕ ਹੈ ਜੀ। ਮੈਂਬਰ ਕੰਟਰੀਆਂ ਕਿੰਨੇ? ਇੱਕ ਸੌ ਪਚਾਨਵੇਂ। ਸਾਰੇ ਪੁਆਇੰਟ ਯਾਦ ਯਾਦ ਕਰਨੇ ਆ, ਕਿਤੋਂ ਵੀ ਪ੍ਰਸ਼ਨ ਪੁੱਛਿਆ ਜਾ ਸਕਦਾ ਗਾ। ਇਸ ਤੋਂ ਬਾਅਦ ਕਹਿੰਦੇ ਜਿਹੜਾ ਗੋਲ ਮੇਲਾ ਹੈਗਾ, ਇਹ ਤਿਉਹਾਰ ਕਿੱਥੇ ਮਨਾਇਆ ਜਾਂਦਾ ਹੈਗਾ? ਗੋਲ ਮੇਲਾ ਤਿਉਹਾਰ ਆ ਜਿਹੜਾ, ਇਹ ਕਿੱਥੇ ਮਨਾਇਆ ਜਾਂਦਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਦੱਸੋ ਜੀ ਕਿੱਥੇ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਜੰਮੂ ਕਸ਼ਮੀਰ ਦੇ ਵਿੱਚ। ਤਾਂ ਜੰਮੂ ਕਸ਼ਮੀਰ ਦੇ ਹੋਰ ਵੀ ਕਾਫੀ ਇੰਪੋਰਟੈਂਟ ਤਿਉਹਾਰ ਆ ਜਿਹੜੇ ਆਪਾਂ ਨੂੰ ਕਿਸੇ ਵੀ ਪੇਪਰ ਦੇ ਵਿੱਚ ਪੁੱਛ ਸਕਦੇ ਆ, ਜਿਵੇਂ ਕਿ ਜੀ ਟੂਲਿਪ ਰਾਜੇ, ਸ਼ਿਕਾਰਾ, ਗੁਰੇਜ਼ ਤੇ ਖੀਰ ਭਵਾਨੀ, ਠੀਕ ਹੈ ਜੀ। ਇਹ ਵੀ ਯਾਦ ਕਰਨੇ ਆ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਆਰਟੀਫਿਸ਼ੀਅਲ ਰੀਫ, ਜਿਹਨੂੰ ਆਪਾਂ ਨਕਲੀ ਰੀਫਸ ਪ੍ਰੋਜੈਕਟ ਹਾਲ ਵਿੱਚ ਕਿਸ ਰਾਜ ਵਿੱਚ ਸ਼ੁਰੂ ਕੀਤਾ ਗਿਆ ਹੈਗਾ? ਆਰਟੀਫਿਸ਼ੀਅਲ ਰੀਫਸ, ਬਸ ਤੁਸੀਂ ਇੰਨੀ ਯਾਦ ਕਰਨਾ। ਜੇ ਤੁਹਾਨੂੰ ਆਰਟੀਫਿਸ਼ੀਅਲ ਰੀਫ ਪ੍ਰੋਜੈਕਟ ਪੁੱਛ ਲਿਆ ਕਿ ਕਿੱਥੇ ਸਟਾਰਟ ਕੀਤਾ ਗਿਆ, ਤੁਸੀਂ ਕਰੋ ਕੇਰਲਾ ਦੇ ਵਿੱਚ ਸਟਾਰਟ ਕੀਤਾ ਗਿਆ। ਬੜਾ ਡੀਪਲੀ ਆਪਾਂ ਨੂੰ ਜਾਣ ਦੀ ਲੋੜ ਨਹੀਂ ਪ੍ਰਸ਼ਨਾਂ ਦੇ ਵਿੱਚ। ਹੁਣ ਇਹਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਜੀ Subhash Chandra Bose disaster management award ਦੋ ਹਜ਼ਾਰ ਚੌਵੀ ਦਾ ਕਿਹੜੇ ਇੰਸਟੀਟਿਊਸ਼ਨ ਨੂੰ ਕੀ ਕੀਤਾ ਗਿਆ ਹੈਗਾ, ਕਿਹੜੇ ਇੰਸਟੀਟਿਊਸ਼ਨ ਨੂੰ ਸਨਮਾਨਿਤ ਕੀਤਾ ਗਿਆ? ਸੰਸਥਾਤਮਕ ਸ਼੍ਰੇਣੀ ਵਿੱਚ ਸੁਭਾਸ਼ ਚੰਦਰ ਬੋਸ ਡਿਜ਼ਾਸਟਰ ਮੈਨੇਜਮੈਂਟ ਅਵਾਰਡ ਦੋ ਹਜ਼ਾਰ ਚੌਵੀ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ, ਆਪਾਂ ਤੋਂ ਉਹ ਪੁੱਛ ਰਹੇ ਨੇ। ਇਹ ਸਨਮਾਨਿਤ ਕੀਤਾ ਗਿਆ ਜੀ ਬੀ ਨੰਬਰ ਆਪਸ਼ਨ ਨੂੰ, ਠੀਕ ਹੈ ਜੀ। ਇਹਦਾ ਮਤਲਬ ਇਹਦਾ ਕਾਲਜ ਇਹ ਨਾਂ ਗਾ ਸੱਠ ਪੈਰਾਸ਼ੂਟ ਫੀਲਡ ਹਸਪੀਟਲ ਯੂਪੀ।
ਆਈਸੀਸੀ ਇੰਡੀਅਨ ਕੌਂਸਲ ਕ੍ਰਿਕਟਰ ਦੁਆਰਾ ਆਈਸੀਸੀ ਪੁਰਸ਼ ਵਨ ਡੇ ਟੀਮ ਦੀ ਸਾਲ ਦੋ ਹਜ਼ਾਰ ਤੇਈ ਦਾ ਕਪਤਾਨ। ਦੇਖੋ ਰਾਜੇ, ਇੱਥੇ ਗੱਲ ਉੱਥੇ ਤਾਂ ਗੱਲ ਕਰੀ ਹੋਈ ਸੀ ਆਪਾਂ, ਜਿਹੜਾ ਪਿਛਲਾ ਪ੍ਰਸ਼ਨ ਪੜ੍ਹ ਕੇ ਗਏ ਆ ਉਹਦੇ 'ਚ ਤਾਂ ਗੱਲ ਹੋਈ ਜਾਂਦੀ ਸੀ ਟੀਮ ਆਫ the year ਦੀ, ਹੁਣ ਇਹਨਾਂ ਨੇ ਕੈਪਟਨ ਦੀ ਗੱਲ ਹੋਈ ਸੀ ਇੱਥੇ। ਇਹ ਗੱਲ ਕਰ ਰਹੇ ਹੈ ਵਨ ਡੇ ਮੈਚ ਦੀ, ਵਨ ਡੇ ਮੈਚ ਓਡੀਆਈ, ਠੀਕ ਹੈ ਜੀ। ਇਹ 'ਚ ਆਈਸੀਸੀ ਦੇ ਵਿੱਚ ਦੋ ਹਜ਼ਾਰ ਤੇਈ ਦਾ ਕੈਪਟਨ ਕਿਹਨੂੰ ਅਨਾਉਂਸ ਕੀਤਾ ਗਾ, ਇਹ ਪੁੱਛ ਰਹੇ ਨੇ ਆਪਾਂ ਨੂੰ ਜੀ, ਠੀਕ ਹੈ ਜੀ। ਇਹ 'ਚ ਆਪਣਾ ਆਨਸਰ ਨਹੀਂ ਆਊਗਾ ਰੋਹਿਤ ਸ਼ਰਮਾ, ਠੀਕ ਹੈ ਜੀ, ਇਹ ਆਨਸਰ ਆਪਣਾ। ਚੌਵੀ ਜਨਵਰੀ ਨੂੰ ਕਿਹੜਾ ਦਿਨ ਮਨਾਇਆ ਜਾਂਦਾ ਰਾਜੇ? ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾਗਾ, ਚੌਵੀ ਜਨਵਰੀ ਮਨਾਇਆ ਜਾਂਦਾ National Girl Child Day. Polly Umrigar Award ਦੋ ਹਜ਼ਾਰ ਤੇਈ ਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ ਹੈਗਾ? ਠੀਕ ਹੈ ਜੀ, ਕਿਸ ਨੂੰ ਸਨਮਾਨਿਤ ਕੀਤਾ ਗਿਆ? ਇਹ ਸਨਮਾਨਿਤ ਕੀਤਾ ਗਿਆ ਸ਼ੁਭਮਨ ਗਿੱਲ ਨੂੰ, ਸ਼ੁਭਮਨ ਗਿੱਲ ਨੂੰ ਸਤਾ- ਉਹ ਕੀਤਾ ਗਿਆ ਹੈਗਾ, ਠੀਕ ਹੈ ਜੀ। ਪੋਲੀ ਉਮਰੀਗਰ ਅਵਾਰਡ ਦੋ ਹਜ਼ਾਰ ਤੇਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈਗਾ, ਬੀ ਨੰਬਰ ਆਪਸ਼ਨ ਆਪਣੇ ਦਾ ਬਿਲਕੁਲ ਸਹੀ ਆਨਸਰ ਹੈ। ਤੇ ਇਹ ਤਾਂ ਤੁਸੀਂ ਯਾਦ ਕਰਨੀ ਕਰਨਾ ਪੋਲੀ ਉਮਰੀਗਰ ਅਵਾਰਡ ਦੋ ਹਜ਼ਾਰ ਤੇਈ ਦੇ ਨਾਲ ਸ਼ੁਭਮਨ ਗਿੱਲ ਨੂੰ, ਤੇ ਹੋਰ ਕੁਝ ਛੋਟੇ ਜਿਹੇ ਆਪਾਂ ਪੁਆਇੰਟ ਯਾਦ ਕਰਾਂਗੇ, ਠੀਕ ਹੈ ਜੀ। ਦੇਖੋ ਰਾਜੇ, ਜਿਹੜਾ ਦੋ ਹਜ਼ਾਰ ਤੇਈ ਦਾ ਇਹ ਅਵਾਰਡ ਹੈਗਾ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਅਵਾਰਡ ਹੈਗਾ ਪੋਲੀ ਉਮਰੀਗਰ ਅਵਾਰਡ ਦੋ ਹਜ਼ਾਰ ਤੇਈ ਦਾ, ਇਹ ਤਾਂ ਮਿਲਿਆ ਸ਼ੁਭਮਨ ਗਿੱਲ ਨੂੰ, ਠੀਕ ਹੈ ਜੀ। ਇੱਕ ਅਵਾਰਡ ਆਪਣੇ ਹੋਰ ਹੈ C K Naidu award life time achievement, ਇਹ ਮਿਲਿਆ ਰਵੀ ਸ਼ਾਸਤਰੀ ਜੀ ਨੂੰ, ਠੀਕ ਹੈ ਜੀ। ਕਹਿੰਦੇ ਇਸ ਤੋਂ ਬਾਅਦ ਕਹਿੰਦੇ ਜਿਹੜੇ ਇਹ ਅਵਾਰਡ ਸੀ ਸ਼ੁਰੂ ਕੀਤੇ ਗਏ ਸੀ, ਕਦੋਂ ਸ਼ੁਰੂ ਕੀਤੇ ਗਏ ਸੀ? ਦੋ ਹਜ਼ਾਰ ਛੇ ਤੇ ਸੱਤ ਦੇ ਵਿੱਚ ਮਤਲਬ ਉਹ ਇਹ ਸ਼ੁਰੂ ਕੀਤੇ ਗਏ ਸੀ। ਸਭ ਤੋਂ ਪਹਿਲਾਂ ਜਿਹੜਾ ਇਹ ਅਵਾਰਡ ਸੀ ਮਿਲਿਆ ਸੀ ਸਚਿਨ ਤੇਂਦੁਲਕਰ ਜੀ ਨੂੰ, ਅਤੇ ਸਭ ਤੋਂ ਵਾਰੀ ਇਹ ਅਵਾਰਡ ਹੈ ਜਿਹੜਾ ਰਾਜੇ ਪੋਲੀ ਵਾਲਾ, ਠੀਕ ਹੈ ਜੀ, ਇਹ ਜਿੱਤ ਚੁੱਕੇ ਆ ਆਪਣੇ ਵਿਰਾਟ ਕੋਹਲੀ ਜੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਸੀ ਕੇ ਨਾਇਡੂ ਅਵਾਰਡ, ਇਹ ਇਹ ਉੱਨੀ ਸੌ ਚੁਰਾਨਵੇਂ ਦੇ ਵਿੱਚ ਸ਼ੁਰੂ ਹੋਇਆ ਸੀ। ਪਹਿਲਾ ਵਿਨਰ ਇਹਦਾ ਲਾਲਾ ਅਮਰਨਾਥ ਹੈ, ਠੀਕ ਹੈ ਜੀ। ਤੇ ਜਿਹੜਾ ਦੂਸਰਾ ਇਹਨੂੰ ਮਿਲਿਆ ਸੀ the only sports journalist to win award, ਕਹਿੰਦੇ ਪਹਿਲੇ ਜਰਨਲਿਸਟ ਆ ਖੇਡਾਂ ਦੇ ਵਿੱਚ ਜਿਨ੍ਹਾਂ ਨੂੰ ਇਹ ਅਵਾਰਡ ਮਿਲ ਚੁੱਕਿਆ, ਉਹ ਹੈਗਾ ਕੇ ਐਨ ਪ੍ਰਭੂ। ਇਹ ਗੱਲ ਚੱਲ ਰਹੀ ਹੈ ਸੀ ਕੇ ਨਾਇਡੂ ਅਵਾਰਡ ਦੀ, ਇਹ ਗੱਲ ਚੱਲ ਰਹੀ ਹੈ ਪੋਲੀ ਉਮਰੀਗਰ ਅਵਾਰਡ ਦੀ। ਕਹਿੰਦੇ ਪ੍ਰਧਾਨ ਮੰਤਰੀ ਮੋਦੀ ਨੇ ਸੌਰ ਊਰਜਾ ਨੂੰ ਉਤਸ਼ਾਹਿਤ ਕਰਨ ਲਈ ਕਿਹੜੀ ਯੋਜਨਾ ਦਾ ਐਲਾਨ ਕੀਤਾ? ਸੌਰ ਊਰਜਾ ਜਿਹੜੀ ਆਪਣੀ ਸੂਰਜ ਤੋਂ ਆਪਾਂ ਰੌਸ਼ਨੀ ਤੋਂ ਆਪਾਂ ਕੀ ਕਰਦੇ ਊਰਜਾ ਬਣਾਉਂਦੇ ਆ, ਐਨਰਜੀ ਬਣਾਉਂਦੇ ਆ, ਠੀਕ ਹੈ ਜੀ। ਉਹ ਚੀਜ਼ ਹੈ ਕਹਿੰਦੇ ਉਹਨੂੰ ਉਤਸ਼ਾਹਿਤ ਕਰਨ ਲਈ ਕਿਹੜੀ ਯੋਜਨਾ ਬਣਾਈ ਹੈ ਕਿ ਲੋਕ ਵੱਧ ਤੋਂ ਵੱਧ ਕੀ ਮਤਲਬ ਸੌਰ ਊਰਜਾ ਦੀ ਵਰਤੋਂ ਕਰਨ। ਤਾਂ ਇਹ ਕਿਹੜੀ ਸਕੀਮ ਹੈ ਜੀ ਇਹਨਾਂ ਨੇ ਸਭ ਤੋਂ ਪਹਿਲਾਂ ਉਹ ਕਰੀ ਹੈਗੀ, ਕਿਹਨੇ ਕਰੀ ਆਪਾਂ ਸੌਰੀ ਇਹ ਪੁੱਛ ਕਿਹੜੀ ਸਕੀਮ ਚਲਾਈ ਗਈ ਇਹ ਪੁੱਛਦੇ ਆ। ਤਾਂ ਇਹ ਸਕੀਮ ਹੈਗੀ ਆਪਣੀ ਪ੍ਰਧਾਨ ਮੰਤਰੀ ਸੂਰਿਆ ਉਦੇ ਯੋਜਨਾ। ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਰਾਜੇ ਦੋ ਹਜ਼ਾਰ ਤੇਈ ਚ ਲਾਂਚ ਕੀਤੀ ਗਈ ਸੀ। ਪਾਰਟਿਕੂਲਰੀ ਵਲਨਰੇਬਲ ਟਰਾਈਬਲ ਗਰੁੱਪਸ ਜਿਹਨੂੰ ਪੀ ਵੀ ਟੀ ਜੀ ਮਿਸ਼ਨ ਵੀ ਕਹਿੰਦੇ ਨੇ ਦੋ ਹਜ਼ਾਰ ਤੇਈ ਦੇ ਵਿੱਚ। ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨਾ ਯੋਜਨਾ ਦੋ ਹਜ਼ਾਰ ਵੀਹ ਦੇ ਵਿੱਚ, ਉਜਵਲ ਯੋਜਨਾ ਦੋ ਹਜ਼ਾਰ ਸੋਲਾਂ ਦੇ ਵਿੱਚ। ਇਹ ਸਕੀਮਾਂ ਪੇਪਰ ਦੇ ਵਿੱਚ ਕਾਫੀ ਵਾਰ ਰਿਪੀਟ ਹੋਈਆਂ ਹੋਈਆਂ। ਇਹਨਾਂ ਸਕੀਮਾਂ ਦੇ ਇਕੱਲੇ ਤੁਸੀਂ ਮੂਹਰਲੀਆਂ ਡੇਟਾਂ ਨਹੀਂ ਯਾਦ ਕਰਨੀਆਂ, ਠੀਕ ਹੈ ਜੀ, ਇਕੱਲੀਆਂ ਪਿਛਲੇ ਸਾਲ ਯਾਦ ਕਰਨੇ ਆ।
ਇਸ ਤੋਂ ਬਾਅਦ ਕਹਿੰਦੇ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਇੰਡੀਅਨ ਕਿਰਗਿਸਤਾਨ ਦੀ ਇੱਕ ਜੁਆਇੰਟ ਸਪੈਸ਼ਲ ਐਕਸਰਸਾਈਜ਼ ਹੋਈ ਹੈ, ਠੀਕ ਹੈ ਜੀ, ਕਿਹੜੀ ਹੋਈ ਹੈ? ਖੰਜਰ। ਕਿੰਨਵਾਂ ਐਡੀਸ਼ਨ ਹੋਇਆ ਇਹਦਾ? ਖੰਜਰ ਐਕਸਰਸਾਈਜ਼ ਦਾ ਗਿਆਰ੍ਹਵਾਂ ਐਡੀਸ਼ਨ ਹੋਇਆ। ਇਹ ਕਹਿੰਦੇ ਹੋਈ ਕਿੱਥੇ ਹੈ? ਇਹ ਹੋਈ ਕਿੱਥੇ ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਹੋਈ ਹੈ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਠੀਕ ਹੈ ਜੀ, ਇਹ ਹੋਈ ਆਪਣੇ ਹਿਮਾਚਲ ਪ੍ਰਦੇਸ਼ ਦੇ ਵਿੱਚ। ਹੁਣ ਤੁਹਾਡੇ ਤੋਂ ਪ੍ਰਸ਼ਨ ਕਿਤੋਂ ਵੀ ਪੁੱਛ ਸਕਦੇ ਇਹਦੇ ਚੋਂ ਰਾਜੇ, ਇਹ 'ਚ ਪ੍ਰਸ਼ਨ ਤੁਹਾਤੋਂ ਕਿਤੋਂ ਵੀ ਪੁੱਛ ਸਕਦੇ ਆ। ਸੋਥੋਂ ਇਹ ਵੀ ਪੁੱਛ ਸਕਦੇ ਆ ਭਾਈ ਸਾਹਿਬ ਕਿ ਐਕਸਰਸਾਈਜ਼ ਕੰਜਰ ਖੰਜਰ ਐਕਸਰਸਾਈਜ਼ ਹੁੰਦੀ ਕਿਹਦੇ ਕਿਹਦੇ ਵਿੱਚ ਹੈਗੀ, ਠੀਕ ਹੈ, ਮੈਂ ਕੰਜਰ ਕਹਿ ਗਿਆ ਸੀ, ਖੰਜਰ ਐਕਸਰਸਾਈਜ਼ ਹੁੰਦੀ ਕਿਹੜੇ ਕਿਹੜੇ ਦੇਸ਼ ਵਿੱਚ ਕਰਾ? ਇੰਡੀਆ ਤੇ ਕਿਰਗਿਸਤਾਨ ਦੇ ਵਿੱਚ। ਉੱਤਰ ਪ੍ਰਦੇਸ਼ ਗੌਰਵ ਸਨਮਾਨ ਦੋ ਹਜ਼ਾਰ ਤੇਈ ਅਤੇ ਚੌਵੀ ਦੇ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਸਨਮਾਨਿਤ ਕੀਤਾ ਗਿਆ ਜੀ ਰੀਤੂ ਅਤੇ ਨਵੀਨ ਤਿਵਾਰੀ ਨੂੰ। Which African country has recently declare malaria free? ਕਹਿੰਦੇ ਕਿਹੜੀ ਉਹ ਅਫਰੀਕਨ ਕੰਟਰੀ ਹੈ ਜਿਹਨੇ ਕਹਤਾ ਕਿ ਭਾਈ ਸਾਡੇ ਹੁਣ ਇੱਥੇ ਮਲੇਰੀਆ ਆ ਹੀ ਨਹੀਂ ਸਕਦਾ, ਅਸੀਂ ਮਲੇਰੀਆ ਨੂੰ ਜਮਾਂ ਖਤਮ ਕਰਤਾ, ਠੀਕ ਹੈ ਜੀ। ਤਾਂ ਇਹ ਹੈਗੀ ਆਪਣੇ ਕੈਪੇ ਵਰਡੇ, ਇਹ ਅਫਰੀਕਨ ਕੰਟਰੀ ਹੈ। ਇੱਕ ਬਾਹਲਾ ਕੁਝ ਇਹਦੇ ਬਾਰੇ ਪੜ੍ਹਨ ਦੀ ਲੋੜ ਨਹੀਂ ਆਪਾਂ ਨੂੰ। ਇਸ ਤੋਂ ਬਾਅਦ ਭਾਰਤ ਦੇ ਕਿਸ ਖੇਤਰ ਵਿੱਚ ਮਾਧਿਕਾ ਭਾਸ਼ਾ ਬੋਲੀ ਜਾਂਦੀ ਹੈ, ਇਸ ਤੋਂ ਪੁੱਛਿਆ ਜਾ ਸਕਦਾ ਕਿ ਇਹ ਇੱਕ ਲੈਂਗੁਏਜ ਹੈ, ਭਾਰਤ ਦੇ ਕਿਹੜੇ ਖੇਤਰ ਦੇ ਵਿੱਚ ਬੋਲੀ ਜਾਂਦੀ ਹੈ? ਤਾਂ ਇਹ ਬੋਲੀ ਜਾਂਦੀ ਹੈ ਰਾਜੇ ਆਪਣੇ ਸਾਊਥ ਇੰਡੀਆ ਦੇ ਵਿੱਚ, ਸਾਊਥ ਇੰਡੀਆ ਦੇ ਵਿੱਚ ਮਾਧਿਕਾ ਭਾਸ਼ਾ ਬੋਲੀ ਜਾਂਦੀ ਹੈ। ਇਸ ਤੋਂ ਬਾਅਦ ਸਾਈਕਲੋਨ ਦੋ ਹਜ਼ਾਰ ਚੌਵੀ ਇੱਕ ਐਕਸਰਸਾਈਜ਼ ਹੈ ਰਾਜੇ, ਠੀਕ ਹੈ ਜੀ, ਇਹ ਐਕਸਰਸਾਈਜ਼ ਇੰਡੀਆ ਦੇ ਵਿੱਚ ਹੁੰਦੀ ਹੈ ਤੇ ਇੰਡੀਆ ਦੀ ਹੋਰ ਕਿਹੜੇ ਦੇਸ਼ ਨਾਲ ਇਹ ਐਕਸਰਸਾਈਜ਼ ਹੁੰਦੀ ਹੈ, ਇਹ ਪੁੱਛਦੇ ਰਹੇ ਆ। ਇਹ ਹੁੰਦੀ ਹੈ ਜੀ ਮਿਸਰ ਨਾਲ, ਇਜਿਪਟ ਨਾਲ ਅਤੇ ਇਜਿਪਟ ਦੀ ਰਾਜਧਾਨੀ ਕੀ ਹੈ? ਕੈਰੋ, ਠੀਕ ਹੈ ਜੀ। ਚਲੋ ਅਗਲੇ ਤੇ, ਅੱਜ ਬਾਹਲੇ ਹੋ ਗਏ ਪ੍ਰਸ਼ਨ ਹੈ ਨਾ, ਚਲੋ ਚਲੋ ਠੀਕ ਹੈ ਰਾਜੇ। ਤੇ ਤੁਹਾਡੇ ਯਾਰ ਕੀ ਦਸ ਦਸ ਪ੍ਰਸ਼ਨ ਹੋ ਗਏ ਇੱਕ ਦਿਨ ਦੇ ਹੈ ਨਾ, ਤਾਂ ਤਿੰਨ ਦਿਨਾਂ ਦੇ ਉਨੱਤੀ ਕੁ ਪ੍ਰਸ਼ਨ ਬਣਦੇ, ਕੋਈ ਬਾਹਲੇ ਨਹੀਂ ਇਹ 'ਚ, ਇੱਕ ਦੋ ਤਾਂ ਮਤਲਬ ਬਸ ਸਾਰੇ ਕਰ ਲਿਓ ਰਾਜੇ, ਸੌਖੀ ਹੈ ਪ੍ਰਸ਼ਨ, ਕੋਈ ਬਾਹਲੀ ਐਡੀ ਗੱਲ ਨਹੀਂ ਹੈਗੀ। ਪਰ ਇੰਨਾ ਪਤਾ ਕਿ ਜਿਹੜੇ ਬੱਚੇ ਮੇਰੇ ਇਹ ਕਲਾਸਾਂ ਲਾਈ ਜਾਂਦੇ ਆ ਰਾਜੇ, ਠੀਕ ਹੈ ਜੀ, ਤੁਹਾਨੂੰ ਕਿਸੇ ਪਾਸੇ ਹੋਰ ਜਾਣ ਦੀ ਲੋੜ ਨਹੀਂ, ਕਿਸੇ ਪਾਸੋਂ ਪ- ਹੋਰ ਟੈਨਸ਼ਨਾਂ 'ਚ ਪੈਣ ਦੀ ਲੋੜ ਨਹੀਂ, ਠੀਕ ਹੈ ਜੀ। ਸਾਰਾ ਕੁਛ ਤੁਹਾਡਾ ਇਹਦੇ ਵਿੱਚ ਹੀ ਕਵਰ ਹੋ ਜਾਊਗਾ, ਅਲੱਗ-ਅਲੱਗ ਕਿਤੋਂ ਵੀ ਪੜ੍ਹਨ ਦੀ ਤੁਹਾਨੂੰ ਲੋੜ ਨਹੀਂ ਹੈਗੀ, ਕਿਉਂਕਿ ਇਹਨਾਂ ਕਲਾਸਾਂ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਮੈਂ ਪ੍ਰੋਵਾਈਡ ਕਰਵਾਤੀਆਂ ਜਿਹਦੀ ਤੁਹਾਨੂੰ ਜ਼ਰੂਰਤ ਹੈਗੀ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ।